ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਸਮਰਾ ਡੇਅਰੀ ਫਾਰਮ ਤੇ, ਪਿੰਡ ਲੋਹਾਖੇੜਾ, ਤਹਿਸੀਲ ਤੇ ਜ਼ਿਲ੍ਹਾ ਹੈਗਾ ਮੇਰਾ ਖਿਆਲ ਆ ਸੰਗਰੂਰ, ਨੇੜੇ ਆ ਗਈ ਧਨੌਲਾ ਮੰਡੀ। 15 ਤੋਂ 20 ਦਿਖਾਵਾਂਗੇ ਸੱਜਣੋ ਗਾਵਾਂ, ਵਿੱਚ ਹੀ ਤਾਜ਼ੀਆਂ ਸੂਈਆਂ, ਵਿੱਚ ਹੀ ਗੱਭਣ। ਦੋ ਦਿਖਾਵਾਂਗੇ ਜਰਸੀ ਦੇ ਨਗੀਨੇ ਤੇ ਦੋ ਦਿਖਾਵਾਂਗੇ murrha ਨਸਲ ਦੀਆਂ ਝੋਟੀਆਂ। ਗੱਲਬਾਤ ਟੌਪ ਹੀ ਹੋਊਗੀ ਕਿਉਂਕਿ ਹਰੇਕ ਕਿਸਮ ਦੀ ਗਾਂ ਮਿਲੂਗੀ ਤੁਹਾਨੂੰ ਉਰੇ। ਤੇ ਬਾਕੀ ਬਾਈ ਨਾਲ ਕਰਾ ਦੇਣਾ ਗੱਲਬਾਤ, ਕੱਲੀ ਕੱਲੀ ਖੋਲ ਕੇ ਤੋਰ ਦਾਂਗੇ। ਰੇਟ ਵਾਲਾ ਸਿਸਟਮ ਹੈ ਜਿਹੜਾ ਵੀਡੀਓ 'ਚ ਹੀ ਮੁਕਾ ਦਾਂਗੇ, ਡਰਿਓ ਨਾ ਸਿਸਟਮ ਇਹ। ਕਿਉਂ ਪ੍ਰਦੀਪ?
ਬਹੁਤ ਵਧੀਆ ਵੀਰੇ, ਚੜ੍ਹਦੀ ਕਲਾ ਵੀਰੇ।
ਚੜ੍ਹਦੀ ਕਲਾ? ਇੱਥੋਂ ਕਰ ਲਈਏ ਸ਼ੁਰੂ?
ਹਾਂ ਹਾਂ,
ਹਾਂ, ਥੋੜਾ ਜਿਹਾ ਲੇਟ ਹੋ ਗਏ, ਐਡਜਸਟਮੈਂਟ ਕਰ ਲਿਓ। ਪਹਿਲਾਂ ਕਹਿ ਰਹੀ ਇਹਦੇ ਆਰਡਰ ਤੇ ਮਾਰ ਦਿਓ, ਆਰਡਰ ਦਿਖਾ ਦੇ ਇੱਥੋਂ ਇਹਦਾ। ਸੂਆ ਕਿਹੜਾ ਬਾਈ ਇਹਦਾ?
ਲੂਣ ਵੀਰੇ।
ਸੂਆ ਆ ਗਿਆ ਪਹਿਲਾ ਤੇ ਨਾਲ ਇਹਦੇ ਆ ਗਈ ਬੱਚੀ ਤੇ ਦੰਦਾਂ 'ਚ ਹੈਗੀ ਆ ਦੋ ਦੰਦ, ਚੈੱਕ ਆਪਾਂ ਨੇ ਕਰ ਲਏ।
ਦੇਖ ਬਾਈ, ਦੋ ਦੰਦ।
ਤੇ ਇਹਦੇ ਨਾਲ ਵੀ ਗਹਿਰੀ ਨਾਲ ਵੀ ਜੈਕ ਦੀ ਬੱਚੀ ਆ ਗਈ, ਆਪ ਵੀ ਬੱਚੀ ਆ ਤੇ ਨਾਲ ਵੀ ਇਹਦੇ ਬੱਚੀ ਆ।
ਮਗਰ ਬੱਚੇ ਵੀਰੇ ਜਿੱਗ ਦੀ,
ਤੇ ਸ਼ਕੀਨ ਸ਼ਕੂਨ ਵੀ ਫੁੱਲ ਆ ਓਏ, ਸ਼ਕੀਨ ਸ਼ਕੂਨ ਵੀ ਫੁੱਲ ਆ ਗਈ ਤੇ ਜਾਨ ਵਾਲੀ ਬੱਚੀ ਆ ਗਈ।
ਬਾਈ ਟੌਪ।
ਜੇ ਗੱਲਬਾਤ ਕਰ ਲਈਏ, ਕਿੰਨੀ ਕਿੰਨੀ ਕੁ ਬੋਲੀ ਆ?
ਇਹ ਪਰਸੋਂ ਸੂਈ ਆ ਬਾਈ ਰਾਤ ਨੂੰ, ਠੰਡੀ ਸੀਲ ਆ, ਬਹੁਤ ਵਧੀਆ। ਤੇ ਬੌਲੀ ਬਾਈ ਸਵੇਰੇ ਖਾਲੀ ਕਰੀ, ਸਵੇਰੇ ਹੈਗੇ 8 ਕਿਲੋ। ਮੰਨ ਕੇ ਚੱਲੀਏ ਬਾਈ ਨਾਰਮਲ ਜਿਹਾ ਦੁੱਧ ਬੱਚੀ 20 ਕਿਲੋ ਦੁੱਧ ਦੇ ਦੂਗੀ, ਪਰ 17-18 ਕਿਲੋ ਚਾਹੇ ਖੁੱਲਾ ਮੰਨ ਕੇ ਲੈ ਲਿਓ।
ਆਰਡਰ ਆ ਗਿਆ ਬਿਲਕੁਲ ਫਿਕਸ ਹੈ ਨਾ?
ਐਨ ਵੀਰੇ ਇਹ ਆਪਾਂ ਜੋੜਾ ਲੈਤਾ ਫਾਰਮ ਚੋਂ, ਕਈ ਵਾਰ ਵੀਰ ਕੋਈ ਦੂਰ ਦਾ ਲੈਣ ਵਾਲਾ ਹੋਇਆ ਤਾਂ ਆਪਾਂ ਜੋੜੇ ਦੇ ਦਾਂਗੇ।
ਠੀਕ ਹੈ ਗੱਲ। ਹਾਂਜੀ,
ਇਹ ਬੱਚੀ ਨੇ ਦੁੱਧ 22-23 ਕਿਲੋ ਦਿੱਤਾ, 6 ਦੰਦ ਆ ਬਾਈ, ਇਹਦੇ 15 ਦਿਨ ਰਹਿੰਦੇ ਬਾਈ।
ਇਹ 6 ਦੰਦ, ਇਹਦੇ 15 ਦਿਨ ਪੈਂਡਿੰਗ ਨੇ।
ਆ ਮੰਨ ਕੇ ਵੀ ਰੇਟ ਬਾਈ ਕਰਾਂਗੇ ਆਪਾਂ ਵਾਜਬ ਜਾਂ ਕੋਈ ਵੀ ਵੀਰ ਲੈਣ ਵਾਲਾ ਇਹ ਨਾ ਹੋਵੇ ਵੀ ਯਾਰ ਐਂ ਤੋੜ ਤੜੀ ਵਾਲਾ ਕਰਨਾ ਜੇ ਹਨਾ, ਵੀ ਉਦਾਂ ਦਾ ਰੇਟ ਜਿਵੇਂ ਹੁਣ ਇਹ ਬੱਚੀ ਆ ਚਾਹੇ ਇਹਦਾ ਲੱਖ ਮੰਗ ਲਈਏ, ਉਹਦਾ ਸਵਾ ਮੰਗ ਲਈਏ, ਉਹ ਕੰਮ ਨਹੀਂ ਕਰਦੇ।
ਠੀਕ ਹੈ ਗੱਲ,
ਇਹ ਜੇ ਕੋਈ ਜੋੜਾ ਲੈਣਾ ਆਪਾਂ 1.25 ਲੱਖ ਰੁਪਏ ਦੀ ਜੋੜੀ ਦੇ ਦਾਂਗੇ, ਕੱਲੀ ਲੈਣ ਵਾਲਾ ਹੋਇਆ ਤਾਂ ਆਪਾਂ ਰੇਟ ਉਦਾਂ ਦੀ ਕੱਲੀ।
ਠੀਕ ਹੈ ਗੱਲ, ਠੀਕ ਹੈ ਜੀ। ਇਹਦਾ ਫੇਸ ਦਿਖਾ ਗਰੀ ਓਏ, ਉਰੇ ਲਿਆ ਕੈਮਰਾ ਆ, ਨੇੜੇ ਲਿਆ। ਅੱਗੇ ਫੇਸ ਕੁਆਲਿਟੀ ਤੇ ਮਾਰੀ ਇਹਦੇ ਤੇ, ਜਿਵੇਂ ਖਰਗੋਸ਼ ਦੇ ਕੰਨ ਖੜੇ ਹੁੰਦੇ ਨੇ ਐ ਖੜੇ ਨੇ ਹਨਾ।
ਹਾਈਟ ਦੇਖ GuRi, ਹਾਈਟ ਕਿੰਨੀ ਆ ਵੀਰੇ, ਓਰੀਜਨਲ ਆਪਣੇ ਪੰਜਾਬ ਵਾਲੀਆਂ ਜਰਸੀਆਂ ਨੇ।
ਤੇ ਪੰਜਾਬ ਵਾਲੀਆਂ ਜਰਸੀਆਂ ਆ ਗਈਆਂ, ਕੱਦ ਕਾਠ ਆ ਗਿਆ ਚੰਗਾ, HF ਜਿੱਡਾ ਕੱਦ ਇਹਨਾਂ ਦਾ ਹੁੰਦਾ ਨਹੀਂ, ਇਹ ਮੈਂ ਤੁਹਾਨੂੰ ਸ਼ੁਰੂ 'ਚ ਹੀ ਦੱਸ ਦੇਣਾ।
ਲੇਵੇ ਦੀ ਕੁਆਲਿਟੀ ਦੇਖ ਬਾਈ, ਆ ਬੱਚੀ ਦੀ ਇਹ ਵੀ ਦੁੱਧ ਬੱਚੀ ਐਤਕੀ 25 ਕਿਲੋ ਦੁੱਧ ਦੇ ਦੂ।
ਤੇ ਮੇਨ ਗੱਲ ਆ ਲੰਬਾਈ ਲੰਬੂਈ ਵੀ ਫੁੱਲ ਆ, ਕੱਦ ਕਾਠ ਵੀ ਚੰਗਾ ਤੇ ਸ਼ੌਕੀਨ ਵੀ ਫੁੱਲ ਆ ਗਈਆਂ ਬੱਚੀਆਂ ਦੋਨੇ।
ਰੇਟ ਵੀ ਬਾਈ GuRi ਇਹੋ ਜਿਹੇ ਰੇਟ ਨਹੀਂ ਹੋਣਗੇ, ਜਿੱਥੇ ਮਰਜ਼ੀ ਵਗ ਜਾਓ, ਜਿੰਨੀਆਂ ਆਪਾਂ ਗਾਵਾਂ ਦੇ ਰੇਟ ਕਰਾਂਗੇ ਅੱਜ ਦੇ ਟਾਈਮ ਦੇ ਹਿਸਾਬ ਨਾਲ ਮੰਨ ਕੇ ਉਹ ਰੇਟ ਨਹੀਂ ਕੋਈ ਮੰਗੂਗਾ ਬਾਈ।
ਹਾਂਜੀ, ਆ ਰੇਟ ਬਾਈ ਨੇ ਦੱਸਤਾ ਤੁਹਾਨੂੰ ਵੀ ਜੋੜੇ ਦਾ 1.25 ਲੱਖ ਆ, ਕੱਲੀ ਕੱਲੀ ਦਾ ਅਲੱਗ ਤੋਂ ਹੋ ਜਾਊਗਾ।
1.25 ਲੱਖ ਰੁਪਏ ਦਾ ਜੋਟਾ ਦੇ ਦਾਂਗੇ ਵੀਰੇ।
ਤੇ ਹੁਣ ਮਾਰਦੇ ਗਰੀ ਆ ਬੱਚੀ ਤੇ ਜਾਨ ਜੂਨੇ ਚ ਵੀ ਫੁੱਲ ਆ ਗਈ। ਇਹਦਾ ਕਿਹੜਾ ਸੂਆ ਬਾਈ?
ਇਹ ਦੂਜਾ ਸੂਆ ਬੱਚੀ ਆ ਬਾਈ, ਇਹ ਵੀ ਫਿਕਸ ਹਵਾਨੇ ਦੀ ਆ, 15 ਦਿਨਾਂ ਦੀ ਕੱਚੀ ਆ।
ਠੀਕ ਹੈ ਜੀ।
ਦੁੱਧ ਨੇ ਬਾਈ 23 ਤੋਂ 24 ਕਿਲੋ ਦੁੱਧ ਪਹਿਲਾਂ ਨਹੀਂ ਦਿੱਤਾਗਾ।
ਤੇ ਬਾਕੀ ਆ ਗਈ ਬਾਡੀ ਵਾਲੀ ਹੈ ਨਾ, ਤੇ ਬਾਡੀ ਬੂਡੀ ਆ ਗਈ ਇਹਦੀ ਸੱਜਣੋਂ ਕਮਾਲ ਦੀ ਹਰੇਕ ਪੱਖ ਤੋਂ।
ਸਰੀਰ ਸਰੂਰ ਵੀਰੇ ਬਹੁਤ ਟੌਪ ਦਾ।
ਜਿਵੇਂ ਮਈਆਂ ਦੀ ਬਾਡੀ ਹੁੰਦੀ ਹੈ ਨਾ, ਮਈਆਂ ਦੀ ਬਾਡੀ ਆ ਗਈ। ਤੇ ਇਹਨੂੰ ਆ ਜਾ ਤੇਰਾ ਨਾਂ ਜੱਸੀ, ਫਿਰ ਖੋਲ ਕੇ ਤੋਰ ਕੇ ਗੇੜਾ ਕਢਾ ਦੇ ਇੱਕ ਵਾਰੀ।
ਲੇਵਾ ਬਾਈ ਜਿੰਨਾ ਬਣਾਊਗੀ ਇੰਨਾ ਕੁ ਵਧੀਆ ਬਣਾਊਗੀ ਕਰਮ ਵਾਲੇ ਵੀ, ਕਹਿੰਦਾ ਮਤਲਬ ਪੂਰਾ ਟੌਪ ਟਿਪ ਟੌਪ।
ਉਹ ਤਾਂ ਅਸੀਂ ਵੀਡੀਓ ਬਣਾਉਣ ਤੋਂ ਪਹਿਲੀ ਗੱਲਾਂ ਕਰੀ ਜਾਂਦੇ ਤੇ ਇਹਦਾ ਆਰਡਰ ਦੇਖ ਕੇ ਮੈਂ ਇਹਦੀ ਕੁਆਲਿਟੀ ਕਬੂਲਟੀ ਪੂਰੀ ਟੌਪ ਬਣੂ ਆਰਡਰ ਦੀ।
ਹਾਂ
ਬਾਕੀ ਜਿਹੜੇ ਸੱਜਣ ਗਾਵਾਂ 'ਚ ਇੰਟਰਸਟ ਰੱਖਦੇ ਨੇ ਉਹ ਕੁਆਲਿਟੀ ਦੇਖ ਕੇ ਸਮਝ ਵੀ ਜਾਣਗੇ ਆਪੇ।
ਸਰੀਰ ਵੀ ਵੀਰੇ ਬਹੁਤ ਮਜ਼ਬੂਤ ਆ, ਦੋ ਮੰਨ ਕੇ ਵੀ ਜਿਵੇਂ ਦੂਜਾ ਸੂਆ ਬੱਚੀ ਹੈ ਨਾ, 25 ਕਿਲੋ ਦੁੱਧ ਵੀਰੇ ਮੰਨ ਕੇ ਜਿਹੜਾ ਵੀਰ ਮਰਜ਼ੀ ਦੇ, ਕਿਉਂਕਿ ਕਹਿਣ ਨਾਲ ਬਾਈ ਜਾਨਵਰ ਦੁੱਧ ਨਹੀਂ ਦਿੰਦਾ, ਜਿਵੇਂ ਆਪਾਂ ਕਹਿ ਦਿੰਦੇ ਹਾਂ ਹਨਾ ਵੀ ਜੀ ਇਹ ਇੰਨੇ ਦੁੱਧ ਵਾਲੇ, ਜਿੰਨੇ ਜਾਨਵਰ ਦੀ ਕੰਪੈਸਿਟੀ ਆ ਦੁੱਧ ਉਹ ਉਨਾ ਹੀ ਦੇਊਗੀ।
ਹਾਂਜੀ ਹਾਂਜੀ, ਹਾਂ, ਇੱਥੇ ਖੜਾ ਕੇ ਰੋਕ ਲਾ, ਫੇਸ ਕੁਆਲਿਟੀ ਤੇ ਮਾਰ ਦੇ ਗੈਰੀ, ਸਾਰੀ ਦਿਖਾ ਦੇ ਇੱਥੋਂ।
ਇੱਥੇ ਖੜਾ ਕੇ ਦਿਖਾ ਦੇ ਬਾਈ।
ਤੇ ਸਭ ਤੋਂ ਮੇਨ ਗੱਲ ਹੈ ਇਹਦੀ ਬਾਡੀ ਦੀ ਤੇ ਲੈਗ ਸਕੋਰ ਦੀ, ਹਨਾ ਬਾਈ? ਲੈਗ ਸਕੋਰ ਦੀ ਮਜ਼ਬੂਤ ਆ ਗਈ।
ਹਾਂ, ਜਿਹੜਾ ਵੀ ਵੀਰ ਕਈ ਵਾਰ ਕੋਈ ਫੋਨ ਤੇ ਮੰਗਾਉਂਦਾ ਹੈ ਬਾਈ, ਆਪਾਂ ਥਣਾਂ ਦੀ ਤੇ ਭਾਰ ਬੋਝ ਦੀ ਗਾਰੰਟੀ ਦੇ ਦਾਂਗੇ, ਬਾਹਰੋਂ ਹਰੇਕ ਬੰਦੇ ਨੂੰ ਦਿੰਦੀ ਆ ਹਨਾ।
ਹਾਂਜੀ, ਠੀਕ ਹੈ ਗੱਲ।
ਹਾਂ,
ਹਾਂ, ਤੇ ਬਾਡੀ ਤੁਹਾਡੇ ਸਾਹਮਣੇ ਆ, ਜਿਵੇਂ ਆਪਾਂ ਨੇ ਤੁਹਾਨੂੰ ਦਿਖਾਤੀ ਇਹਦੀ।
ਨਾਰਮਲ ਵੀਰੇ ਡੈਨਮਾਰਕ 50053 ਦਾ ਇਹਦੇ ਸੀਮਨ ਲੱਗਿਆ ਹੋਇਆ ਹੈਗਾ।
ਠੀਕ ਹੈ ਜੀ।
ਹਾਂ ਦੇਖ ਬਾਈ, ਆਹ ਚੀਜ਼ਾਂ ਨੇ ਨਾ ਜਿਹੜਾ ਹਰੇਕ ਜਾਨਵਰ ਨੂੰ ਨਹੀਂ ਵੀਰੇ ਲੱਗਦੀਆਂ ਹੈਗੀਆਂ।
ਤੇ ਆਰਡਰ ਇਹਦਾ ਆਊਗਾ ਬਿਲਕੁਲ ਫਿਕਸ, ਹਨਾ?
ਥਣ ਵੇਖ ਵੀਰੇ, ਹਾਂ ਇੱਥੋਂ ਦੇਖ ਲੈ ਸਟਾਰਟ ਹੋ ਕੇ ਕਿੱਦਾਂ ਕਰਮ ਵਾਲੀ ਦਾ ਥਣ ਥਣ ਵੇਖ ਕਿੰਨਾ ਵਧੀਆ ਲੱਗਾ ਵੀਰੇ।
ਆਰਡਰ ਬਿਲਕੁਲ ਫਿਕਸ ਆਊਗਾ।
ਬਾਕੀ ਜਿੱਦਣ ਬੱਚਾ ਦਿੱਤਾ ਵੱਖਰੀ ਚੀਜ਼ ਹੋਣੀ ਆ ਭਰਾ।
ਹਾਂਜੀ, ਤੇ ਆਰਡਰ ਉਦਾਂ ਇੱਥੇ ਕਰ ਦੂਗੀ, ਹਨਾ?
ਬਾਈ ਇਦਾਂ ਦੇ ਹੁਣ ਪਤਾ ਕੀ ਆ, ਦੇਖ ਇਦਾਂ ਨਾਰਮਲ ਜਾਨਵਰ ਦਾ ਰੇਟ ਆ, ਜਿੱਦਾਂ ਇਦਾਂ ਦੀਆਂ ਬੱਚੀਆਂ ਦਾ ਆਪਣੇ ਘਰੇਲੂ ਬੰਦੇ ਵੀ ਐਤਕੀ ਚਲੋ ਗਾਂ ਦਾ ਰੇਟ ਸੋਹਣਾ ਗਾ ਹਨਾ, ਵੀ 1.10 ਵੀ ਇਦਾਂ ਦੀ ਤਾਂ ਊਂ ਹੀ ਮੰਗੀ ਜਾਂਦੀ।
ਗਿੱਠ ਵਾਲਾ ਸਿਸਟਮ ਕਰ ਦੂ ਬਾਹਰੇ। ਠੀਕ ਹੈ ਜੀ, ਠੀਕ ਹੈ ਗੱਲ।
ਪਰ ਆਪਾਂ ਵੀ ਜਿਹੜਾ ਰੇਟ ਵਾਜਬ ਵੀ ਅਗਲੇ ਲੈਣ ਵਾਲੇ ਨੂੰ ਵੀ ਉਹ ਨਾ ਹੋਵੇ ਵੀਰੇ ਆਪਾਂ ਤਾਂ ਜਾਨਵਰ ਵੇਚਣੀ ਆ ਹਨਾ।
ਕਿੰਨੇ ਦੇ ਦਾਂਗੇ ਇਹ?
ਇਹ 85,000 ਦੀ ਬੱਚੀ ਦੇ।
ਇਹ ਦੇ ਦਾਂਗੇ 85 ਦੀ।
ਹਾਂ, ਮਾਨਤਾਨ ਕਰ ਦਾਂਗੇ।
ਸੂਆ ਹੈਗਾ ਦੂਜਾ, ਲੱਗੂ ਪਹਿਲਣਾ ਵਰਗੀ।
ਹਾਂ ਬਾਈ,
ਤੇ ਹੁਣ ਮਾਰਦੇ ਕਰੀ 4 ਨੰਬਰ ਵਾਲੀ ਤੇ ਨੰਬਰ ਵਾਈਜ਼ ਬਾਈ ਨਾਲ ਗੱਲ ਕਰ ਲਿਓ।
ਇਹ ਬਾਈ ਜਿਹੜੀ ਵੈੜ ਆ ਇਹ ਵੀ ਫਾਰਮ ਚੋਂ ਲਈ ਆਪਾਂ ਨੇ ਵੀਰੇ, HF ਦੇ ਜਰਸੀ ਦਾ ਸੀਮਨ ਲਾ ਕੇ ਕੱਢੀ ਹੋਈ, ਜਿਵੇਂ ਆਪਾਂ ਇਹਨੂੰ ਬਲੈਕ ਜਰਸੀ ਵੀ ਕ੍ਰਾਸ ਕਹਿ ਸਕਦੇ HF ਨਾਲ ਮਿਕਸ ਆ।
ਠੀਕ ਹੈ ਜੀ। HF ਤੇ ਜਰਸੀ ਦਾ ਕ੍ਰੋਸ।
ਹਾਂ ਵੀਰੇ, ਇਹ ਦੋਨੇ।
ਇਹਦਾ ਸੂਆ ਕਿਹੜਾ ਜੀ?
ਸੂਆ ਬਾਈ ਇਹਦਾ ਦੂਜਾ, ਦੁੱਧ ਇਹਨੇ 28 ਤੋਂ 29 ਕਿਲੋ ਦਿੱਤਾ, 6 ਦੰਦ ਆ ਗਈ।
ਠੀਕ ਹੈ ਜੀ।
ਅੱਜ 7 ਦਿਨ ਇਹਦੇ ਬਾਈ ਪੈਂਡਿੰਗ ਆ। ਹਾਂ, ਰੇਟ ਇਹਦਾ ਵੀ ਬੇਕਮਾਲੀ 75,000 ਦੀ ਬੱਚੀ ਦੇ ਦਾਂਗੇ ਬਾਈ, ਜਿੱਥੇ ਮਰਜ਼ੀ ਤਸੱਲੀ ਕਰ ਲੇ।
7 ਦਿਨ ਇਹਦੇ ਹਜੇ ਬਾਕੀ ਨੇ। ਇਹ ਬਾਈ ਕਹਿੰਦਾ ਦੇ ਦਾਂਗੇ 75 ਦੀ।
ਹਲੇ ਤਾਂ ਬਾਈ ਦੇਖੀ ਹਫ਼ਤੇ ਨੂੰ ਤਾਂ ਬਹੁਤ ਤਿਆਰ ਹੋ ਜਾਣੀ ਕਰਮ ਵਾਲੀ।
ਇੱਕ ਗੱਲ ਹੋਰ ਦੱਸਦਾ ਨਾ, ਜਿਹੜੇ ਸੱਜਣ ਨੇ ਜੋੜਾ ਪਾਉਣਾ ਹੋਇਆ ਥੋੜਾ ਬਹੁਤਾ ਕੰਸੈਸ਼ਨ ਉਹਦੇ ਚ ਹੋ ਜਾਊਗਾ।
ਹਾਂ ਕਰ ਦੇਂਗੇ ਵੀਰੇ, ਕੋਈ ਚੱਕਰ।
ਠੀਕ ਹੈ, ਉਹਦੇ ਚੋਂ ਕੰਸੈਸ਼ਨ ਥੋੜਾ ਬਹੁਤਾ ਹੋ ਜਾਊਗਾ ਤੁਹਾਨੂੰ।
ਹਾਂ ਬਾਕੀ ਵੀਰੇ ਜਿੰਨੇ ਵੀ ਜਾਨਵਰ ਆ ਸਾਰੇ ਬਹੁਤ ਵਧੀਆ ਸਾਫ ਸੁਥਰੇ ਜਾਨਵਰ ਆ, ਦੇਖ ਨਾ ਵੀ ਪੂਰੇ ਕੁਆਲਿਟੀ ਵਾਲੇ ਦੁੱਧ ਵਾਲੇ ਜਾਨਵਰ ਨੇ।
ਠੀਕ ਹੈ ਜੀ। ਤੇ ਬਾਡੀਆਂ ਦੀ ਚਮਕ ਚਮਕ ਵੀ ਦੱਸੂਗੀ ਵੀ ਚੰਗੀ ਸਾਂਭ ਚੋਂ ਜਾਨਵਰ ਆਏ ਹੋਏ ਨੇ।
ਹਾਂ, ਸਰੀਰ ਸਰੂਰ ਵੀ ਇਧਰ ਹੁਣ ਬਾਈ ਕੁਆਲਿਟੀ ਦੇਖ ਕਿੱਦੀ ਆ ਇਹਦੀ ਬਰੀਡ ਦੇ ਹਿਸਾਬ ਨਾਲ ਦੇਖ।
ਇੱਥੇ ਤੋਂ ਫੇਸ ਕੁਆਲਿਟੀ ਤੇ ਮਾਰਦੀ ਕਰੀ। HF ਤੇ ਜਰਸੀ ਦਾ ਕ੍ਰਾਸ ਆ ਗਈ। ਤੇ ਇਹ ਆ ਗਈ 4 ਨੰਬਰ ਵਾਲੀ ਬੱਚੀ। ਤੇ ਹੁਣ ਲੈ ਚੱਲ 5 ਨੰਬਰ ਤੇ, ਨੰਬਰ ਵਾਈਜ਼ ਗੱਲਬਾਤ ਕਰ ਲਿਓ। ਇਹਦਾ ਸੂਆ ਦਾ।
ਇਹ ਜਿਹੜੀ ਵੈੜ ਆ ਬਾਈ, ਇਹ ਆਪਣਾ ਓਰੀਜਨਲ ਤਾਂ ਨਹੀਂ ਆਪਾਂ ਕਹਿੰਦੇ ਵੀ ਮਿਕਸ ਆ ਗਈ ਗਰਲੈਂਡੋ ਦੇ ਨਾਲ, HF ਦੇ ਗਰਲੈਂਡੋ ਦਾ ਸੀਮਨ ਲੱਗਿਆ ਹੋਇਆਗਾ।
ਠੀਕ ਆ ਜੀ। ਤੇ ਇਹਦੀ ਬਾਡੀ ਦਿਖਾ ਦੇ ਗਰੀ ਓਏ, ਬਾਡੀ ਦਿਖਾ ਦੇ ਇਹਦੀ।
ਤੇ ਜਿਹੜਾ ਇਹਦਾ ਰੇਟ ਕਰਾਂਗੇ ਉਹ ਜਮੀ ਬੇਕਮਾਲ ਹੋਊਗਾ ਵੀ ਗਾਂ ਤੋੜ ਕੇ ਵੀ ਦਿਖਾਵਾਂਗੇ।
ਠੀਕ ਆ ਗੱਲ।
ਇਹਨੇ ਵੀਰੇ 22 ਕਿਲੋ ਦੁੱਧ ਪਹਿਲਾਂ ਨੇ ਦਿੱਤਾਗਾ, ਦੂਜਾ ਸੂਆ ਸੂਗੀ ਤੇ ਥਾਣਾ ਵੀ ਹਵਾਨਾ ਬਹੁਤ ਸੋਹਣਾ, ਜੇ ਵਧੀਆ ਕੇਅਰ ਵਾਲਾ ਤਾਂ 25 ਕਿਲੋ ਦੁੱਧ ਦੇ ਦੂਗੀ, ਨਹੀਂ 20-22 ਕਿਲੋ ਤੋਂ ਇਹ ਨੀਚੇ ਡਿੱਗਦੀ ਨਹੀਂ।
ਠੀਕ ਆ ਜੀ। ਹਾਂਜੀ। ਤੇ ਇੱਕ ਗੱਲ ਹੋਰ ਦੱਸ ਦੇਣਾ ਵੀ ਇਹ ਗਰਮੀ ਗੁਰਮੀ ਵਾਲਾ ਸਿਸਟਮ ਵੀ ਨਹੀਂ ਬਾਹਲਾ ਮਨਾਉਂਦੀ ਹੁੰਦੀ।
ਮੂਹਰੋਂ ਦੇਖੀ ਵੀਰ ਸਾਰਾ ਕੁਝ ਦੱਸੂਗੀ, ਮੰਨ ਕੇ ਇਹ ਆਪਣੀ HF ਦੇ ਗਰਲੈਂਡੋ ਲਾ ਕੇ ਸੀਮਨ ਨਿਕਲਿਆ ਹੋਇਆ
ਹਾਂ, ਇਹਨੂੰ ਅਣਜਾਣ ਬੰਦਾ ਵੀ ਰੱਖ ਸਕਦਾ ਜਿਹਨੇ ਗਾਵਾਂ ਘੱਟ ਰੱਖੀਆਂ ਨੇ।
ਬਾਈ, ਕੋਈ ਮਰਜ਼ੀ ਲੈ ਜਾਏ। ਬਾਕੀ ਜਿਹੜਾ ਇਹਦਾ ਵਾਜਬ ਰੇਟ ਆ ਬਾਈ, ਕੋਈ ਵੀ ਨਹੀਂ ਮੰਗਦਾ ਅੱਜ ਦੇ ਟਾਈਮ 'ਚ।
ਠੀਕ ਹੈ ਜੀ।
ਇਹ 67,000 ਦੀ ਬੈਠ ਦੇ ਦਾਂਗੇ ਬਾਈ, ਕੱਲੇ 67,000।
ਸਿਰਫ ਲੈ ਜਿਹਦਾ ਮੇਲਾ ਲੁੱਟਣ ਵਾਲਾ ਸਿਸਟਮ ਆ, ਇਹ ਮਿਲੂਗੀ 67,000 ਦੀ।
ਜਾਨਵਰ ਬਾਈ ਕੋਈ ਵੀ ਫਾਲਤੂ ਨਹੀਂ, ਪਰ ਇਹ ਵੀ ਗੱਲ ਆ ਵੀ ਆਪਣੇ ਇਹਦੇ ਵਿੱਚ ਕੋਈ ਓਲਾ ਵੀ ਨਹੀਂ।
ਇੱਥੇ ਰੋਕ ਲਾ ਜੱਸੀ ਮਾੜਾ ਜਿਹਾ।
ਜੇ ਕਈ ਵਾਰ ਵੀਰ ਕੋਈ ਕਹਿ ਦਿੰਦਾ ਵੀ ਯਾਰ ਪਤਾ ਨਹੀਂ 5-10,000 ਰੁਪਏ ਘੱਟ ਵੱਧ, ਵੀਰੇ ਰੇਟ ਆਪਣੇ ਜਮਾ ਫਿਕਸ ਨੇ
ਹਾਂਜੀ। ਆ ਰੇਟ ਹੁਣ ਇਹਦੇ ਚ ਜਾਣਕਾਰ ਸੱਜਣਾ ਨੂੰ ਪਤੀ ਆ ਵੀ ਇਹਦੇ ਚ ਕੀ ਅੰਤਰ ਆ।
ਬਾਈ। ਹੁਣ ਆ ਗਿਆ ਜਾਨਵਰ, ਇਹ ਆਪਾਂ ਨੂੰ ਹੁਣ ਕਿੰਨਾ ਕੁ ਜਾਨਵਰ ਬਾਹਰੋਂ ਮੰਦਾ ਮਿਲ ਜੂ, ਤੋਰ ਦੇ ਲੰਬੀ ਠੰਡੀ ਸੀਲ ਦਾ ਕੋਈ ਲੇਖਾ ਨਹੀਂ।
ਹਾਂ ਤੇ
ਜਿੱਦਾਂ ਹੁਣ ਘਰੇਲੂ ਵੀਰ ਕਿਸੇ ਨੇ ਰੱਖਣੀ ਆ, ਹਵਾਨਾ ਹਵੂਨਾ ਬਾਈ ਜਿੱਦਣ ਤਿਆਰ ਹੋ ਗਈ, ਇਹ ਬਾਈ ਵੇਚਣ ਵਾਲੇ ਬੰਦੇ ਵੀ ਲਿਜਾ ਕੇ ਅੱਗੇ ਨਫਾ ਲੈ ਲੈਣਗੇ ਜਾਨਵਰਾਂ 'ਚੋਂ, ਜਿੱਦਾਂ ਦੇ ਜਾਨਵਰ।
ਹਾਂਜੀ। ਆ ਕੱਦ ਵੱਡਾ ਆ ਗਿਆ ਇਹਦਾ, ਫੁੱਲ ਵੱਡਾ।
ਹਾਂ ਬਾਈ,
ਤੇ ਜਾਨ ਜੂਨ ਵੀ ਫੁੱਲ ਆ ਗਈ ਤੇ ਲੰਬਾਈ ਲੰਬੂਈ ਵੀ ਇਹਦੀ ਫੁੱਲ ਆ ਗਈ, ਮੱਝਾਂ ਨਾਲ ਦੀ ਇਹ ਬਾਡੀ ਆ ਗਈ ਇਹਦੀ ਜੇ ਗੱਲਬਾਤ ਕਰ ਲਈਏ।
ਹੈ ਹੀ ਮੱਝ ਆ ਬਈ ਇੱਕ ਤਰ੍ਹਾਂ ਦੀ ਇਹ।
ਤੇ ਦੁੱਧ ਵੀ ਇਹਦਾ ਮੱਝਾਂ ਨਾਲ ਦਾ ਹੀ ਹੋਊਗਾ।
ਬਾਕੀ GuRi ਵੀਰੇ ਆਹ ਰੇਟ ਆ, ਤੂੰ ਵੀ ਚਲੋ ਹਰੇ ਵੀਡੀਓ ਬਣਾਉਣ ਜਾਨਾ, ਪਰ ਵੀ ਵਾਜਬ ਰੇਟ ਬਾਈ ਹਰੇਕ ਕੋਈ ਅੱਜ ਦੇ ਟਾਈਮ 'ਚ ਨਹੀਂ ਕਰਦਾ।
ਇੱਕ ਗੱਲ ਦੱਸ ਦੇਣਾ, 1.5 ਲੱਖ ਵਾਲੀ ਮੈਂ ਇਹਨੂੰ ਮਾਤ ਪਾ ਦੂਗੀ ਇਹ।
ਦੇਖ ਬਾਈ, ਲੈ ਨਹੀਂ ਆਹ ਚੀਜ਼ ਦੇਖ ਬਾਈ, ਇੱਧਰ ਠੰਡੀ ਸੀਲ, ਥਣ ਵਧੀਆ ਦੇਖ, ਜਿੱਦਣ ਤਿਆਰ ਹੋਈ ਕਰਮ ਵਾਲੀ ਦੇਖਸੂ, ਲੈ ਮੱਝਾਂ ਨਾਲ ਦਾ ਥਣ।
ਤੇ ਇੱਥੇ ਤੋਂ ਦਿਖਾ ਦੇ ਗਰੀ ਓਏ ਨੇੜੇ ਲਾ ਕੇ ਸਮਾਰ। ਕੀ ਰੇਟ ਦੱਸਿਆ ਇਹਦਾ ਪ੍ਰਦੀਪ?
67,000 ਰੁਪਏ ਵੀਰੇ
ਇਹਦੇ ਕੱਦ ਦਾ ਆਈਡੀਆ ਵੀ ਕਰਾ ਦੇ ਗਰੀ ਓਏ,
ਬਾਈ, ਸਾਰੀਆਂ ਟੌਪ ਦੀਆਂ ਵਹਿੜਾਂ ਨੇ।
ਕਿਉਂਕਿ ਆਪਣਾ ਰੂਲ ਇਹ ਆ, ਆਪਾਂ ਚੀਜ਼ ਨਾਲ ਖੜ ਕੇ ਦਿਖਾ ਦਿੰਦੇ ਹੁੰਦੇ ਆ, ਛੋਟੀ ਨੂੰ ਵੱਡੀ ਨਹੀਂ ਬਣਾਉਂਦੇ ਹੁੰਦੇ ਕਦੇ ਵੀ। ਇਹ ਦੇਵਾਂਗੇ 65 ਦੀ ਬਾਈ, 67,000 ਦੀ।
67 ਦੀ ਬਾਈ। ਹਾਂਜੀ, ਜਿਹੜੀ ਇਹ ਬੱਚੀ ਹੈ ਬਾਈ, ਦੁੱਧ ਦਿੱਤਾ ਇਹਨੇ 25 ਤੋਂ 26 ਕਿਲੋ, ਅੱਜ 1 ਮਹੀਨਾ ਤੇ 5 ਦਿਨ ਇਹਦੇ ਬਾਕੀ ਆ ਭਰਾ।
ਤੇ ਹੁਣ ਮਾਰਦੇ ਘਰੀ ਆ ਬੱਚੀ ਦੇ ਕਮਲ। ਠੀਕ ਹੈ।
ਵੀ ਜਿੱਦਾਂ ਹੁਣ ਕਿਸੇ ਨੇ ਅੱਗੇ ਜਾ ਕੇ ਹਨਾ ਵਧੀਆ ਦੁੱਧ ਲੈਣਾ, ਨਾਲੇ ਇਹਦਾ ਰੇਟ ਆ ਜਿਹੜਾ ਅੱਜ ਵਾਲਾ ਬਿਲਕੁਲ ਵਾਜਬ ਆ, ਕੁਆਲਿਟੀ ਨਸਲ ਬਹੁਤ ਜ਼ਿਆਦਾ।
ਸੂਆ ਕਿਹੜਾ ਇਹਦਾ?
ਦੂਜਾ ਸੂਆ ਵੀਰੇ, 4 ਦੰਦ।
ਚਾਰ ਦੰਦ, ਦੂਜਾ ਸੂਆ।
ਹਾਂ,
ਕੱਦ ਬਿੱਟ ਤੁਹਾਨੂੰ ਸਟਾਰਟਿੰਗ ਕੀ ਦੱਸ ਦੇਣਾ, ਸਾਰੀਆਂ ਗਾਵਾਂ ਦੀ ਫੁੱਲ ਵੱਡੇ ਨੇ, ਲੰਬੀਆਂ ਵੀ ਫੁੱਲ ਨੇ ਤੇ ਹਾਈਟ ਵਾਲੀਆਂ ਵੀ ਆ ਗਈਆਂ।
ਜਿੱਦਾਂ ਬਾਈ ਹੁਣ ਇਹ ਕੋਈ ਬੰਦੇ ਵੀਰ ਨੇ ਸਾਂਭ ਲਈ, ਅੱਗੇ ਕੇਅਰ ਕਰ ਲਈ, ਇਹਨੇ 25-26 ਕਿਲੋ ਦੁੱਧ ਦਿੱਤਾ ਪਹਿਲਣ ਨੇ।
ਠੀਕ ਆ ਜੀ।
ਇਹਦਾ ਜਿਹੜਾ ਵਾਜਬ ਰੇਟ ਆ ਜਮਾ 62,000 ਰੁਪਏ ਵੀਰੇ।
ਇਹ ਦੇ ਦਾਂਗੇ 62,000 ਦੀ।
ਹਾਈਟ ਦੇਖ ਵੀਰੇ ਕਿੱਦਾਂ ਦਾ, ਇੱਧਰ ਸਾਹਮਣੇ ਵੀ ਦੇਖ ਲੈ ਖੜ ਕੇ, ਵੀ ਇਹ ਨਹੀਂ ਹੈਗਾ ਵੀ ਆਪਾਂ ਚੀਜ਼ ਦੇ ਪੈਸੇ ਮੰਗ ਰਹੇ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਕਈ ਵਾਰ ਵੀਰ ਵਿੱਚ ਐਂ ਵੀ ਹੋ ਜਾਂਦਾ ਵੀ ਯਾਰ ਰੇਟ ਜਾਇਜ਼ ਜੇ ਮੰਗ ਲਏ, ਪਤਾ ਨਹੀਂ ਛੋਟੇ ਛਾਟੀਆਂ ਨਾ ਹੋਣ। ਆਹ ਦੇਖ ਵੀਰੇ, ਅੱਡਰ ਦੀ ਕੁਆਲਿਟੀ ਵੀ ਇਹਦੀ ਬਹੁਤ ਆ, ਥੱਲੋਂ ਵੀ ਇੱਕ ਨੰਬਰ ਆ, ਚਾਰੇ ਥਣਾਂ ਚੋਂ ਸ਼ਹਿਦ ਮਾਰਦੀ ਆ।
ਜਿਹੜੇ ਸੱਜਣ ਆਪਣਾ ਚੈਨਲ ਦੇਖਦੇ ਨੇ ਉਹਨਾਂ ਨੂੰ ਪਤਾ ਵੀ ਛੋਟੀ ਛਾਟੀ ਵਾਲਾ ਸਿਸਟਮ ਹੁੰਦਾ ਨਹੀਂ, ਜਿੱਡੀ ਕੁ ਹੁੰਦੀ ਆਪਾਂ ਓਡੀ ਕੀ ਦਿਖਾਉਣੇ ਹੁੰਦੇ ਆ ਬਾਈ।
1 ਮਹੀਨਾ 5 ਦਿਨ ਬਾਕੀ ਆ ਜੇ। ਹਾਂ, ਹੁਣ ਆਹ ਦੇਖ ਵੀਰੇ, ਕੁਆਲਿਟੀ ਦੇਖ ਇਹਦੀ ਬੱਚੀ ਦੀ, ਉੱਪਰੋਂ ਆਪਾਂ ਨੂੰ ਕਿੰਨੀ ਵਧੀਆ ਸਟ੍ਰੇਟ ਆ। ਅੱਗੇ ਆ ਕੇ ਦੇਖ ਇੱਧਰ ਨਸਲ ਦੇਖੀ ਬਾਈ।
ਤੇ ਬਾਕੀ ਜਿਹੜਾ ਇਹ ਪ੍ਰਿੰਟ ਆ, ਇਹ ਪ੍ਰਿੰਟ ਸੁੱਖ ਨਾਲੋਂ ਹੀ ਵਿਕਦਾ ਵੀ ਬਥੇਰਾ ਮਾਰਕੀਟ 'ਚ,
ਵੀਰੇ ਜੇ ਕਿਸੇ ਨੇ ਮੰਨ ਲਾ ਦੁੱਧ ਖਾਤਰ ਰੱਖਣੀ ਤਾਂ ਵੀ, ਜੇ ਤਿਆਰ ਕਰਕੇ ਵੇਚਣੀ ਆ ਤਾਂ ਵੀ, ਇਹ ਮੰਨ ਲਾ ਵੀ ਉਦੋਂ 90-95 ਹਜ਼ਾਰ ਦੀ ਨਾਰਮਲ ਵਿਕ।
ਚੰਗੀ ਕਮਾਈ ਦੇ ਕੇ ਜਾਊਗੀ।
ਹਾਂ, ਵਧੀਆ ਕਿਸੇ ਨੇ ਕੇਅਰ ਕਰ ਲਈ।
ਠੀਕ ਹੈ ਗੱਲ।
ਹਾਂ,
ਤੇ ਹੁਣ ਮਾਰਦੇ ਆ ਬੈਠ ਤੇ ਇਹ ਸ਼ਕੀਨ ਸ਼ਕੂਨ ਵਾਲੀ ਆ, ਇਹਨੂੰ ਜੱਸੀ ਤੋੜ ਦੇ ਖੋਲ ਕੇ।
ਇਹਨੇ ਬਾਈ ਦੁੱਧ 35-36 ਕਿਲੋ ਦੁੱਧ ਦਿੱਤਾ ਬੱਚੀ ਨੇ, ਅੱਜ 12 ਦਿਨ ਬਾਕੀ ਆ।
ਸੂਆ ਕਿਹੜਾ ਇਹਦਾ?
ਦੂਜਾ ਸੂਆ, 6 ਦੰਦ ਆ ਬਾਈ। ਆਪਣੇ ਕੋਲੇ ਰੇਟ ਬਾਈ ਸਾਰੀ ਨੇ ਤਕਰੀਬਨ, ਜਿੱਦਾਂ ਦਾ ਜਾਨਵਰ ਹਨਾ, ਸਾਰੇ ਤਰ੍ਹਾਂ ਦੇ ਰੇਟ ਆ ਬਾਈ।
ਠੀਕ ਹੈ ਗੱਲ ਆ। ਤੇ ਇੱਕ ਗੱਲ ਹੋਰ ਦੱਸ ਦੇਣਾ, ਬਾਈ ਦੇ ਫਾਰਮ ਤੇ ਬਾਹਰ ਦਾ ਗਾਹਕ ਵੀ ਆਉਂਦਾ, ਗਾਹਕ ਹਰੇਕ ਪ੍ਰਕਾਰ ਦਾ ਆਉਂਦਾ। ਇਸੇ ਕਰਕੇ ਜਿਹੜੇ ਪਸ਼ੂ ਨੇ, ਪਸ਼ੂ ਵੀ ਤੁਹਾਨੂੰ ਹਰੇਕ ਪ੍ਰਕਾਰ ਦੇ ਮਿਲਣਗੇ, ਕੋਈ ਜ਼ਿਆਦਾ ਲੋ ਕੁਆਲਿਟੀ ਦਾ ਨਹੀਂ ਮਿਲੂਗਾ, ਕੁਆਲਿਟੀ ਚੰਗੀ ਮਿਲੂਗੀ।
ਹੁਣ ਜਿਹੜੀ ਆ ਬੱਚੀ ਆ ਬਾਈ, ਵਧੀਆ ਕੇਅਰ ਵਾਲੇ ਥਾਂ ਤੇ ਗਈ ਤੇ 40 ਕਿਲੋ ਦੁੱਧ ਵਾਲੀ ਬੱਚੀ ਆ।
ਠੀਕ ਆ ਜੀ।
ਹੁਣ ਦੇਖੋ ਜਿੰਨੇ ਦੁੱਧ ਵਾਲੇ ਜਾਨਵਰ ਨੇ, ਆਪਾਂ ਪਹਿਲਾਂ ਦੱਸਤਾ ਵੀ ਇਹ 20 ਕਿਲੋ ਵਾਲੇ, 22 ਕਿਲੋ ਵਾਲਾ ਹਨਾ।
ਹਾਂਜੀ ਹਾਂਜੀ, ਇੱਥੇ ਰੋਕ ਲੈ ਬਾਈ।
ਬਾਕੀ ਮੇਨ ਗੱਲ ਹੋਰ ਆ ਬਾਈ, ਆਪਦੀ ਤਸੱਲੀ ਕਰਕੇ ਚੀਜ਼ ਖਰੀਦੋ ਹਨਾ,
ਇੱਕ ਗੱਲ ਹੋਰ ਦੱਸ ਦੇਣਾ, ਜਿਹੜੇ ਸੱਜਣ ਨੇ ਜਾਨਵਰ ਲੈਣਾ ਹੁੰਦਾ, ਵਪਾਰੀ ਉਹੀ ਡਿਟੇਲ ਦੱਸਦਾ ਜਿਹੜੀ ਉਹਨੂੰ ਕਿਸਾਨ ਦੱਸ ਕੇ ਭੇਜਦਾ, ਅੱਗਿਓਂ ਜਿੱਥੋਂ ਮਿਲੀ ਹੁੰਦੀ ਆ।
ਅੱਗੋਂ ਮਿਲੀ ਹੁੰਦੀ ਆ ਬਾਈ।
ਤੇ ਜਿਹਨੇ ਖਰੀਦਣਾ ਹੁੰਦਾ ਉਹਨੇ ਖਰੀਦਣਾ ਹੁੰਦਾ ਆਪਦੀ ਸਮਝ ਨਾਲ, ਆਪਦੀ ਜੱਜਮੈਂਟ ਨਾਲ।
ਆਪਾਂ ਬਾਈ ਹਰ ਇੱਕ ਬੰਦੇ ਨੂੰ ਇਹ ਗੱਲ ਕਹਿ ਕੇ ਦਿੰਨੇ ਆ ਹੁਣ ਵੀ ਬਾਈ ਤੂੰ ਆਪਣੀ ਸਮਝ ਨਾਲ ਮੰਨ ਕੇ ਲੈ ਲਾ ਵੀ ਇਹ ਕਿੰਨਾ ਦੇਊਗੀ, ਠੀਕ ਆ ਨਾ।
ਹਾਂਜੀ, ਵੀ ਤੇਰੇ ਘਰੇ ਇਹ ਤੋਂ ਤੂੰ 20 ਲੈ ਸਕਦਾ ਕਿ ਇਹ ਤੋਂ ਤੂੰ 30 ਲੈ ਸਕਦਾ।
ਹਾਂ, ਤੂੰ ਕਿੰਨਾ ਕੇਅਰ ਕਰ ਸਕਦਾ। ਹੁਣ ਬਾਈ ਆਪਣੇ ਇੰਨੀ ਸਫਾਈ ਹੁੰਦੀ ਆ, ਜਾਂ ਇੱਥੇ ਭੁੰਜੇ ਰੋਟੀ ਖਾ ਲਾ, ਵਿੱਚ ਬੰਦੇ ਦੇ ਮਨ ਮਨ ਗੋਹਾ ਹੁੰਦਾ ਜਾਨਵਰ ਬਾਈ ਕਿੱਥੇ ਖੜਦਾ ਹਨਾ।
ਅੱਧਾ ਜਾਨਵਰ ਸਫਾਈ ਤੋਂ ਬਿਨਾਂ ਪਰੇਸ਼ਾਨ ਹੋ ਜਾਂਦਾ।
ਹਾਂ ਬਾਈ, ਹੁਣ ਇਹ ਬੈਡ ਦੀ ਬਾਈ ਕੁਆਲਿਟੀ ਦੇਖ ਲਾ ਉੱਪਰੋਂ, ਰੰਗ ਕਲਰ ਬਾਈ ਇੰਨੇ ਨੇ ਜਿੱਦਾਂ ਨਾਗ ਵਾਂਗੂ ਚਮਕਦੀਆਂ ਦੇਖ।
ਆ ਤੇ ਬਾਕੀ ਗਹਿਰੀ ਇਹਦੀ ਆ ਚੜਾਈ ਦਿਖਾ ਦੇ, ਆ ਪਿੱਠ ਦੀ ਚੜਾਈ, ਕਿਉਂਕਿ ਜਿਹੜੇ ਭੀੜੀ ਜਿਹੀ ਪਿੱਠ ਵਾਲੇ ਜਾਨਵਰ ਨੇ ਉਹ ਵੀ ਦੁੱਧ ਵਾਲਾ ਨਹੀਂ ਪਾਉਂਦੇ। ਆਹ ਚੜਾਈ ਦਿਖਾ ਦੇ ਤੇ ਆਹ ਚੀਜ਼ ਤੋਂ ਆਹ ਚੀਜ਼ ਦਾ ਜਿਹੜਾ ਗੈਪ ਆ ਉਹ ਵੀ ਦਿਖਾ ਦੇ ਉੱਤੋਂ। ਤੇ ਚਮਕ ਚੁਮਕ ਇਹਦੇ ਚ ਫੁੱਲ ਆ ਵੱਛੀ ਚ, ਘਾਟ ਇਹ ਚ ਕਿਸੇ ਵਿਟਾਮਿਨ ਦੀ ਨਹੀਂ ਹੈਗੀ। ਨਹੀਂ ਕਈ ਫਿੱਕੀਆਂ ਜਾਂ ਹੁੰਦੀਆਂ ਨਾ, ਉਹਨਾਂ 'ਚ ਕਾਸੇ ਨਾ ਕਾਸੇ ਦੀ ਲੋਹਾ ਜਿੰਕ ਦੀ ਘਾਟ ਰਹਿ ਜਾਂਦੀ ਆ, ਜਿਵੇਂ ਫਸਲ ਨੂੰ ਰਹਿ ਜਾਂਦੀ ਆ। ਇਹਦਾ ਪ੍ਰਦੀਪ ਕੀ ਰੇਟ ਰਹੂਗਾ?
ਇਹ ਵੱਛੀ ਬਾਈ ਦੇਵਾਂਗੇ 1,35,000 ਦੀ ਭਰਾ।
1 ਲੱਖ ਤੇ 35 ਦੀ। ਦਿਨ ਕਿੰਨੇ ਬਾਕੀ ਨੇ?
ਚੀਜ਼ਾਂ ਬਾਈ ਹੋਰ ਆ, ਇਹਦਾ ਬਾਈ 10 ਦਿਨ ਰਹਿ ਗਏ। ਇੱਕ ਗੱਲ ਹੋਰ ਆ ਬਾਈ, ਇਦਾਂ ਦਾ ਜਾਨਵਰ ਦਾ ਵੀ ਰੇਟ ਅੱਜ 220 230 ਨਾਰਮਲ ਆ।
ਹਾਂਜੀ,
ਕਹਿਣ ਦਾ ਮਤਲਬ ਵੀ ਤੇ ਸ਼ੌਕੀਨ ਤੋਂ ਸ਼ੌਕੀਨ ਬੰਦੇ ਆ, ਆਪਣੇ ਕੋਲ ਦੋ ਦੋ ਦੀਆਂ ਵੀ ਵੱਛੀਆਂ ਖੜੀਆਂ ਨੇ ਘਰੇ।
ਠੀਕ ਆ ਗੱਲ। ਹਾਂਜੀ, ਠੀਕ ਆ ਗੱਲ।
ਹਾਂ,
ਤੇ ਹੁਣ ਆ ਜਾ ਗੈਰੀ, ਆ ਨਗੀਨੇ ਤੇ ਮਾਰਦੇ ਇੱਧਰਲੇ ਬੰਨੇ ਹੋਏ।
ਇਹ ਬੱਚੀ ਬਾਈ ਚਾਰ ਦੰਦ ਆ, ਓਰੀਜਨਲ ਦਿਖਾਉਣੀ ਆ ਦਿਖਾ ਦਿੰਨਾ।
ਹਾਂਜੀ, ਠੀਕ ਆ ਗੱਲ।
ਸੂਆ ਦੂਸਰਾ, ਲੱਗਦੀ ਪਲੂਣ ਆ, ਤੇ ਦੁੱਧ ਇਹਨੇ 31 32 ਕਿਲੋ ਦਿੱਤਾ ਵੀਰੇ।
ਠੀਕ ਆ ਜੀ।
ਇਹਦਾ ਵੀ ਹਲੇ 25 ਦਿਨ ਪੈਣੇ, ਮਹੀਨਾ ਮੰਨ ਲਾ, ਇੱਕ ਮਹੀਨਾ ਹਲੇ ਬਾਕੀ ਆ।
ਚੜਾਈ ਚੜੂਈ ਉੱਤੋਂ ਇਹਦੀ ਵੀ ਬਹੁਤ ਆ, ਕੱਦ ਵਿੱਡੇ ਦਾ ਵੀ ਫੁੱਲ ਆ ਗਿਆ ਹਨਾ।
ਬਹੁਤ ਜ਼ਿਆਦਾ ਵਧੀਆ ਬੱਚੀ ਵਧੀਆ। ਹਾਂ ਬਾਈ, ਹਾਂ ਹਾਂ,
ਤੇ ਆ ਗਈਆਂ ਸਾਰੀਆਂ ਮਜ਼ਬੂਤ ਢਾਂਚੇ ਦੀਆਂ ਨੇ, ਲੈਗ ਸਕੋਰ ਤੋਂ ਕੋਈ ਕਮਜ਼ੋਰ ਨਹੀਂ ਹੈਗੀ ਕਿਸੇ ਵੀ ਪੱਖ ਤੋਂ।
ਜਿਆਦੇ ਬਾਈ ਬੱਚੀਆਂ ਨੇ ਨਾ, ਗਾਵਾਂ ਨਹੀਂ ਹੈਗੀਆਂ ਬਾਈ। ਹਾਂ ਬਾਈ ਹਾਂ, ਬਰੀਡ ਤੋਂ ਵੀ ਦੇਖ ਲਾ ਬਾਈ ਅੱਗੋਂ ਕੁਆਲਿਟੀ, ਇਹ ਆਪ ਬਰੂਡ ਦੇ ਸੀਮਨ ਦੀ ਆ, ਅੱਗੇ ਜੈਟ ਤੋਂ ਪ੍ਰੈਗਨੈਂਟ ਆ ਬਾਈ।
ਠੀਕ ਆ ਜੀ,
ਇਹ ਫਾਰਮ ਦੇ ਜਾਨਵਰ ਆ ਬਾਈ।
ਠੀਕ ਹੈ ਜੀ। ਇਹਦੀ ਵੀ ਚੜਾਈ ਦਿਖਾ ਦੇ ਗੈਰੀ ਉੱਤੋਂ ਏ।
ਉਹਦੀ ਬਾਈ ਰੇਟ ਕਰਾਂਗੇ ਉਹ ਵੱਛੀ ਦਾ ਆਪਾਂ ਫੋਨ ਤੇ ਹਨਾ, ਵੀ ਜਿੱਦਾਂ ਹੈ ਵੱਡੇ ਮੁੱਲ ਦੀ ਆ, ਵੀ ਕਈ ਵਾਰ ਵੀਰ ਕਹਿੰਦਾ ਵੀ ਛੋਟੇ ਮੁੱਲ ਦੀ ਆ, ਵੀ ਕੋਈ ਲੈਣ ਦਾ ਸ਼ੌਕੀਨ ਹੋਇਆ ਕੱਚੀ ਤਾਂ ਆਪਾਂ ਕਰ ਲਾਂਗੇ।
ਠੀਕ ਹੈ ਗੱਲ ਜੀ, ਠੀਕ ਹੈ, ਠੀਕ ਹੈ ਜੀ। ਆਹ ਦਿਖਾਈ ਗੈਰੀ, ਇਹਦੀ ਦਿਖਾਈ ਲੰਬਾਈ।
ਇਹ ਬਾਈ ਜੀ ਦੂਸਰਾ ਸੂਆ ਵੱਛੀ ਸੂਗੀ, 30 ਤੋਂ ਪਲੱਸ ਇਹਨੇ ਦੁੱਧ ਦਿੱਤਾਗਾ।
ਠੀਕ ਹੈ,
ਅੱਜ ਇਹਦੇ ਮੰਨ ਕੇ ਵੀ 10 ਤੋਂ 15 ਦਿਨ ਪੈਂਡਿੰਗ ਤੋਰੀ ਪਤਾ
10 ਤੋਂ 15 ਦਿਨ ਇਹਦੇ ਪੈਂਡਿੰਗ ਨੇ।
ਜਮਾ ਲੇਵਾ ਕੰਪੈਕਟ ਅੱਡਰ ਆ ਬਾਈ, ਫੁੱਲ ਵੱਡੇ ਢਾਂਚੇ ਦੀ ਆ। ਰੇਟ ਇਹਦਾ ਬਾਕਮਾਲੀ ਆ, ਮੰਨ ਲਾ ਵੀ 1,07,000 ਦੀ ਵੱਛੀ ਦੇ ਦਾਂਗੇ।
ਇਹ ਦੇ ਦਾਂਗੇ 1,07,000 ਦੀ।
ਤੋਰੀ ਬਾਈ,
ਬਾਈ ਕਹਿੰਦਾ ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ, ਤੁਹਾਡਾ ਜਿਹੜੀ ਵੀ ਵੱਛੀ ਦਾ ਸੌਦਾ ਬਣ ਗਿਆ ਜਰਸੀਆਂ ਛੱਡ ਕੇ, ਇਹਨਾਂ ਵਾਸਤੇ ਛੋਟਾ ਹਾਥੀ ਕੋਈ ਸੱਜਣ ਨਾ ਲੈ ਕੇ ਆਇਓ, ਇਹ ਚੜਨਗੀਆਂ ਵੱਡੀ ਗੱਡੀ 'ਚ।
ਬਿਲਕੁਲ ਬਾਈ ਬਿਲਕੁਲ ਵੀਰੇ, ਵੱਡੇ ਵਧੀਆ ਪੂਰੇ ਟੌਪ ਦੇ ਜਾਨਵਰ ਹੋਣਾ। ਵੱਛੀ ਦੇਖ ਬਾਈ, ਇਹ ਚ ਕੀ ਕਮੀ ਆ, ਉੱਪਰੋਂ ਕਿੰਨੀ ਚੌੜੀ ਆ। ਹੁਣ ਦੇਖ ਆਪਣੇ ਕੋਲੇ ਆ ਗਈ ਭਾਅ ਚ, ਆਪਾਂ ਭਾਅ ਚ ਦੇ ਦੇਣੀ ਆ।
ਨੇੜੇ ਲਾ ਕੇ ਦਿਖਾ ਕਰੀ। ਹਾਂਜੀ, ਠੀਕ ਹੈ ਗੱਲ।
ਹੁਣ ਆਮ ਮੰਨ ਕੇ ਜੇ ਆਪਾਂ ਕਹੀਏ ਹੁਣ ਲਵੇ ਇਹਦੇ ਨਾਲ ਦੇ ਜਾਨਵਰ ਕੋਈ ਆਪਣੇ ਕੋਲੇ ਸਵਾ ਸਵਾ ਦੇ ਵੀ ਲਏ ਖੜੇ ਨੇ ਬਾਈ।
ਹਾਂਜੀ ਹਾਂਜੀ। ਹਾਂ, ਇੱਥੋਂ ਇੱਥੋਂ ਗੇੜਾ ਕੇਰਾਂ ਹੋਰ ਕਢਾ ਦਿਆ ਇਹਨੂੰ, ਕੇਰਾਂ ਹੋਰ ਘੁਮਾ ਕੇ ਦਿਖਾ ਦੇ। ਤੇ ਪ੍ਰਿੰਟ ਪ੍ਰਿੰਟ ਬਾ ਕਮਾਲ ਹੈ, ਬਾਡੀ ਆ ਗਈ ਇਹਦੀ ਬਾ ਕਮਾਲ, ਢਾਂਚਾ ਢੁੰਚਾ ਜਾਨ ਜੂਨ ਆਰਡਰ ਕੁਆਲਿਟੀ ਤਕਰੀਬਨ ਤਕਰੀਬਨ ਹਰੇਕ ਪੱਖ ਤੋਂ ਬਾ ਕਮਾਲ ਹੀ ਆ ਗਈ।
ਥਣ ਥੁਣ ਵੀ ਬੜਾ ਪਿਆਰਾ, ਉੱਪਰੋਂ ਵੀ ਬਾਈ ਬੰਦ ਪੁੱਤ ਅੰਦਰ ਹੀ ਲੈ ਜਾ, ਅੰਦਰ ਹੀ ਲੈ। ਰੇਟ ਵੀ ਬਾਕਮਾਲੀ ਆ ਬਾਈ, ਨਾਰਮਲ ਮੰਨ ਲਾ ਮੰਨ ਕੇ ਵੇਚਣ ਵਾਲਾ ਲੈ ਗਿਆ 1.25 ਦੀ ਗਾਂ, ਇਹ ਨਾਰਮਲ ਵਿਕਰੀ ਦੀ ਹੈਗੀ ਆ 1,07,000 ਦੀ ਵੀਰੇ।
ਆਪਾਂ ਦੇ ਦਾਂਗੇ 1,07,000 ਦੀ।
ਹਾਂਜੀ,
ਉਹੀ ਗੱਲ ਆ ਵੀ ਮੱਝਾਂ ਨੂੰ ਮਾਤ ਇਹ ਪਾ ਦੇਣਗੀਆਂ, ਕਿਉਂਕਿ ਦੁੱਧ ਵੀ ਚੰਗਾ ਪਾਉਣਗੀਆਂ ਤੇ ਕੁਆਲਿਟੀ ਵੀ ਦੁੱਧ ਦੀ ਚੰਗੀ ਹੋਊ। ਤੇ ਹੁਣ ਠੀਕ ਆ ਜੀ,
ਇਹ ਬੱਚੀ ਦਾ ਵੀਰੇ ਟਾਈਮ ਜ਼ਿਆਦਾ ਰਹਿੰਦਾਗਾ, ਕਹਿੰਦਾ ਮਤਲਬ ਜੇ ਕੋਈ ਹੋਇਆ ਸ਼ੌਕੀਨ ਕੱਚੀ ਲੈਣ ਦਾ ਠੀਕ ਆ।
ਠੀਕ ਆ ਜੀ,
ਤੇ ਇਹ ਵੱਛੀ ਆ ਗਈ ਤੇ ਦੋ ਦੰਦ ਆ ਬਾਈ, 4 ਮਹੀਨੇ ਦੀ ਗੱਭਣ ਆ, ਕੋਈ ਵੀਰ ਲੈਣ ਦਾ ਸ਼ੌਕੀਨ ਹੋਇਆ ਤੇ ਇਹ ਵੱਛੀ ਆਪਾਂ 37,000 ਰੁਪਏ ਦੇ ਦੇਣਾ।
ਠੀਕ ਆ ਜੀ। ਇਹ ਦੇ ਦਾਂਗੇ 37 ਦੀ, 4 ਮਹੀਨੇ ਤੇ ਦੰਦਾਂ ਚ ਆ ਗਈ, ਦੋ ਦੰਦ, ਦੋ ਦੰਦ ਆ ਗਈ।
4 ਮਹੀਨੇ ਦੀ ਗੱਭਣ ਆ ਤੇ ਨਸਲ ਕੁਆਲਿਟੀ, ਦੋ ਦੰਦ ਵੀਰੇ। ਹਾਂਜੀ,
ਤੇ ਆ ਜਾ ਗੈਰੀ ਹੁਣ ਇੱਧਰਲੇ ਮਹਿਕਮੇ ਚੱਲੇ ਆ, ਦੋ ਝੋਟੀਆਂ ਵੀ ਦਿਖਾਊਂਗਾ ਹਰਿਆਣੇ ਦੀਆਂ ਤਾਜ਼ੀਆਂ ਸੂਈਆਂ। ਜੁੜੇ ਰਹੋ ਵੀਡੀਓ ਨਾਲ।
ਲੇਟ ਥੋੜੇ ਜਿਹੇ ਜ਼ਰੂਰ ਆ ਸੀ। ਇਹਦੀ ਕੀ ਗੱਲਬਾਤ ਹੈ?
ਇਹ ਬੱਚੀ ਬਾਈ ਅੱਜ ਮੰਨ ਕੇ ਇਹਨੂੰ ਤੀਜਾ ਦਿਨ ਆ, ਨੈਟ 20 ਕਿਲੋ ਬੌਲੀ ਬਿਲਕੁਲ ਹੁਣ ਤਿਆਰ ਆ, 26-27 ਕਿਲੋ ਇਹਨੇ ਦੁੱਧ ਦੇ ਰੱਖਿਆ ਪਹਿਲਾਂ, ਹੁਣ ਤਿਆਰ ਵੀਰੇ, ਮਗਰ ਮੇਲ ਆ ਵੀਰੇ ਦੇ,
20 ਕਿਲੋ ਹਾਜ਼ਰ ਆ। ਬੱਚਾ ਕੀ ਹੋਊ ਨਾਲ ਇਹਦੇ? ਨਾਲ ਇਹਦੇ ਮੇਲ ਕਾਫ, ਸੂਆ ਦੂਜਾ,
ਦੂਜਾ ਸੂਆ, 6 ਦੰਦ ਆ ਬਾਈ। ਤੇ ਰੇਟ ਦਾ ਦੇਣ ਲੈਣ ਫਿਕਸ 85,000 ਰੁਪਏ ਵੀਰੇ।
ਦੇਣ ਲੈਣੇ ਦਾ ਹੈਗਾ 85।
ਦੁੱਧ 27-28 ਕਿਲੋ ਵੀਰੇ ਇਹ ਨਾਰਮਲ ਦੇ ਦੂ, ਹੁਣ 20 ਕਿਲੋ ਬੌਲੀ ਆ।
ਤੇ ਇੱਥੋਂ ਦਿਖਾ ਦੇ ਗੈਰੀ ਓਏ, ਇੱਥੋਂ ਦਿਖਾ ਦੇ ਇਹਦੀ ਕੁਆਲਿਟੀ ਕਵੂਲਟੀ।
ਲੇਵਾ ਲੂਆ ਬੜਾ ਸੋਹਣਾ ਬਾਈ, ਥੋੜੀ ਥੋੜੀ ਸਵੈਲਿੰਗ ਤਾਂ ਰਹੇਗੀ ਹੁਣ ਥੋੜੀ ਜੀ, ਲੇਵਾ ਬਹੁਤ ਸੋਹਣਾ ਤੇ ਚਵਾਈ ਵਾਲੇ ਪੱਖ ਤੋਂ ਆਲੇ ਦੁਆਲੇ ਦੋਨੇ ਪਾਸੇ ਦੇਖ।
ਠੀਕ ਹੈ ਜੀ। ਤੇ ਆਰਡਰ ਵੀ ਚੰਗਾ ਦਿਖਾਉਂਦੇ ਆ, ਕੁਆਲਿਟੀ ਵੀ ਚੰਗੀ ਆ। ਤੇ ਹੁਣ ਲਿਆ ਇੱਧਰਲੀ ਬੱਚੀ ਤੇ ਕੈਮਰਾ ਗੈਰੀ ਓਏ, ਇਹਨੂੰ ਤੋਰ ਦੇ ਖੋਲ ਕੇ ਬਾਈ।
ਇਹ ਬੱਚੀ ਹੈ ਜਿਹੜੀ ਬਾਈ ਮੰਨ ਕੇ ਇਹਦੇ ਜਿਹੜਾ ਮਗਰ ਬੱਚੀ ਹੈ ਬੱਚਾ ਔਰ ਮਾਡਾ ਦੇ ਸੀਮਨ ਦਾ, ਕਿਉਂਕਿ ਕਾਰਨ ਕੀ ਹੈ ਜਿੱਥੋਂ ਜਿਵੇਂ ਹੁਣ ਆਪਾਂ ਨੇ ਲਈ ਆ ਬਾਈ ਵੀ ਅਗਲਾ ਕਈ ਵਾਰ ਚੈਨਲ ਵੇਖਦਾ ਹੁੰਦਾ ਤੇ ਆਪਾਂ ਕਹਿ ਦਈਏ ਹੋਰ ਸੀਮਨ, ਉਹ ਨਹੀਂ, ਜਿਹੜਾ ਮੇਨ ਇਹਦਾ ਲੱਗਿਆ ਹੋਇਆ ਰਮਾਡਾ ਦਾ ਇਹਦੇ ਸੀਮਨ ਲੱਗਿਆ ਪਿੱਛੇ ਬੱਚੀ ਹੈ ਇਹਦੇ ਮਗਰ।
ਹਾਂਜੀ ਠੀਕ ਆ ਗੱਲ, ਠੀਕ ਹੈ ਜੀ।
ਤੇ ਦੁੱਧ ਦੇ ਬੱਚੀ ਨਾਰਮਲ ਵੀਰੇ 45-46 ਕਿਲੋ ਨਾਰਮਲ ਪਾ ਦੂਗੀ।
ਸੂਆ ਕਿਹੜਾ ਬਾਈ ਦਾ?
ਦੂਜਾ ਬਾਈ।
ਸੂਆ ਦੂਜਾ। ਐਂ ਦੀ ਕਿਹੜਾ ਕਢਾ ਦੇ, ਢੇਰੀ ਦੇ ਉੱਤੋਂ ਦੀ ਲਿਆ, ਢੇਰੀਆਂ ਤੇ ਤਾਂ ਆਪ ਹੀ ਫਿਰਦੀ ਆ ਚੜਦੀ ਉਹ। ਤੇ ਆਰਡਰ ਆ ਗਿਆ ਜਿਹੜਾ, ਆਰਡਰ ਆ ਗਿਆ ਇਹਨੂੰ ਸੱਜਣੋ ਬਾਕਮਾਲ, ਜਿਵੇਂ ਬਾਹਰ ਵਾਲੀਆਂ ਗਾਵਾਂ ਨੂੰ ਤੁਸੀਂ ਅਕਸਰ YouTube ਤੇ ਦੇਖਦੇ ਹੁੰਦੇ ਹੋ, ਉਸ ਟਾਈਪ ਦਾ ਆਰਡਰ ਆ ਗਿਆ।
ਹਾਂ ਬਾਈ, ਹਾਂ ਹਾਂ ਹਾਂ,
ਆਰਡਰ ਆ ਗਿਆ ਬਿਲਕੁਲ ਇਹਦਾ ਫਿਕਸ। ਤੇ ਐਂ ਆ ਜਿਵੇਂ ਫੁੱਟਬਾਲ 'ਚ ਹਵਾ ਭਰੀ ਹੁੰਦੀ ਆ, ਜਿਵੇਂ ਜ਼ਿਆਦੇ ਹਵਾ ਪਾ ਦਿੰਦਾ ਕੋਈ ਫਸੀ ਖੜੀ ਹੁੰਦੀ ਆ।
ਮਸ਼ੀਨਾਂ ਨੇ ਬਾਈ ਦੁੱਧ ਵਾਲੀਆਂ ਤਾਂ ਯਾਰ।
ਠੀਕ ਹੈ ਗੱਲ। ਨਾਲ ਇਹਦੇ ਆ ਗਈ ਬੱਚੀ ਬਾਈ, ਹਨਾ?
ਹਾਂ ਵੀਰੇ ਹਾਂ, ਰਮਾਡਾ ਦੇ ਸੀਮਨ ਦੇ,
ਬੱਚੀ ਕਿਹੜੀ ਦੱਸੀ ਸੀ? ਰੋਮਾਡਾ ਦੀ। ਇਹਦਾ ਸੂਆ ਕਿਹੜਾ ਪ੍ਰਦੀਪ?
ਦੂਸਰਾ ਸੂਆ, 6 ਦੰਦ ਆ ਵੀਰੇ।
ਸੂਆ ਦੂਜਾ, ਦੰਦਾਂ 'ਚ 6 ਦੰਦ, ਪਛਾਣ ਹੋ ਕੇ ਦਿਖਾਈ ਗਰੀ ਓਏ। ਕੱਦ ਇਹਦਾ ਆ ਗਿਆ ਫੁੱਲ ਵੱਡਾ, ਲੰਬੀ ਲੰਬੀ ਵੀ ਫੁੱਲ ਆ ਗਈ ਤੇ ਕੱਦ ਕੁੱਦ ਦਾ ਕੋਈ ਲੇਖਾ ਨਹੀਂ ਕਿਸੇ ਪੱਖ ਤੋਂ, ਲੈਗ ਸਕੋਰ ਤੋਂ, ਜਾਨ ਜੂਨ ਤੋਂ, ਪ੍ਰਿੰਟ ਪ੍ਰਿੰਟ ਤੋਂ ਵੀ ਐਂਡ ਗੱਲਬਾਤ ਹੀ ਆ ਹਰੇਕ ਪਾਸਿਓਂ, ਜਿਹੜੇ ਪਾਸਿਓਂ ਮਰਜ਼ੀ ਗੱਲਬਾਤ ਕਰ ਲੈ ਵੀ ਕਿਸੇ ਵੀ ਪਾਸਿਓਂ ਇੱਕ ਪੰਜੀ ਦਾ ਨੁਕਸ਼ੇ ਚੋਂ ਕੋਈ ਸੱਜਣ ਕੱਢ ਨਹੀਂ ਸਕਦਾ ਵੀ ਇੱਥੇ ਕਮੀ ਆ ਕੋਈ। ਇਹਦਾ ਰੇਟ ਕੀ ਰਹੂਗਾ ਜੀ?
ਰੇਟ ਬਾਈ ਬੱਚੀ ਆਪਾਂ 2 ਲੱਖ ਰੁਪਏ ਦੀ ਦੇਵਾਂਗੇ, ਮੁੱਲ ਜਿੰਨਾ ਮਰਜ਼ੀ ਕਰਾ, 2 ਦੀ ਦੇਵਾਂਗੇ ਬਾਈ।
ਪੂਰੇ 2 ਲੱਖ ਦੀ ਛੋਟ ਮੌਕੇ ਤੇ ਕਰ ਦਾਂਗੇ,
ਪਰ ਛੋੜ ਹਾਂ ਮਾਨਤਾਨ ਕਰਦੇ, ਪਰ ਵੀਰੇ ਹੈ ਨਗੀਨਾ, ਦੇਖ ਇੱਥੋਂ ਵੀ ਦਿਖਾ ਦੇ ਤੇ ਇੱਧਰ ਸਾਈਡ ਤੋਂ ਇੱਥੇ ਬਹਿ ਕੇ ਇੱਧਰਲੇ ਪਾਸੇ ਦਿਖਾ ਦੇ ਵੀ ਚੀਜ਼ ਕੀ ਆ ਤੇ ਕੁਆਲਿਟੀ ਕੀ ਆ ਬਾਈ।
ਹਰੇਕ ਪੱਖ ਤੋਂ ਦਿਖਾ ਦੇ ਗੈਰੀ ਓਏ, ਕਰਾ ਦੇ ਤਸੱਲੀ।
ਓਨੇ ਹੀ ਅੱਡਰ ਵੀਰੇ ਪਿੱਛੇ, ਓਨੇ ਹੀ ਅੱਗੇ, ਜਿੱਦਾਂ ਪ੍ਰਮਾਤਮਾ ਵੱਲੋਂ ਨਾ ਪੀੜ੍ਹੀ ਦੇ ਪਾਵਾ ਨਹੀਂ ਕਹਿੰਦੇ ਹੁੰਦੇ ਆਪਾਂ, ਪੀੜ੍ਹੀ ਦੇ ਪਾਵੇ ਵਾਂਗੂ।
ਹਾਂਜੀ ਹਾਂਜੀ। ਤੇ ਆਰਡਰ ਆ ਗਿਆ ਬਿਲਕੁਲ ਫਿਕਸ ਤੇ ਆ ਗਿਆ ਐਨ ਹਰੇਕ ਪੱਖ ਤੋਂ।
ਦੇਖ ਇੱਧਰ ਇੱਥੋਂ ਬੈਠ ਕੇ ਪਤਾ ਲੱਗਦਾ ਵੀ ਦੇਖ ਕਿੱਥੇ ਆ।
ਠੀਕ ਹੈ ਗੱਲ। ਤੇ ਚੜਾਈ ਵਾਲਾ ਆਰਡਰ ਆ ਗਿਆ ਪੂਰਾ।
ਹਾਂ
ਇਹ ਮਿਲੂਗੀ ਸੱਜਣੋਂ ਤੁਹਾਨੂੰ 2 ਲੱਖ ਦੀ, ਮਿਲ ਜੂਗਾ 2 ਲੱਖ ਦੇ ਵਿੱਚ ਤੋਹਫਾ ਹੀ ਜੇ ਗੱਲਬਾਤ ਕਰ ਲਈਏ। ਤੇ ਹੁਣ ਗੈਰੀ ਹੌਲੀ ਹੌਲੀ ਘੁਮਾ ਲਿਆ ਐਂ ਦੀ ਗਾਵਾਂ ਤੇ ਝਲਕ ਮਰਵਾ ਦੇ, ਆ ਜਾ ਉਧਰਲੇ ਗੇਟ ਤੇ। ਹੁਣ ਤੁਹਾਨੂੰ ਆਪਾਂ ਲੈ ਕੇ ਚੱਲਦੇ ਆਂ ਮੱਝਾਂ ਵਾਲੇ ਡਿਪਾਰਟਮੈਂਟ 'ਚ।
ਕਿੱਥੇ ਆ ਯਾਰ ਜਵਾਕ ਆ
ਆ ਜਾ ਆ ਜਾ, ਲੈ ਆ ਹੁਣ ਫਾਰਮ ਤੇ ਮਾਰ ਦੇ ਕੈਮਰਾ, ਦਿਖਾ ਦੇ ਸਾਰਾ ਸਿਸਟਮ ਕੀ ਆ, ਵੀ ਦਿਖਾ ਦੇ।
ਸਹਿਜ।
ਇਹ ਰੱਖਦੇ ਨੇ ਸੱਜਣ ਲਿਆ ਕੇ ਵੱਖੋ ਵੱਖਰੀਆਂ ਚੀਜ਼ਾਂ ਉਰੇ।
ਇਹਦਾ ਕੀ ਸੀਨ ਆ? ਗਾਵਾਂ ਖੜੀਆਂ ਕਰਨ ਵਾਲਾ ਹੈ, ਜੇ ਗਾਂ ਬਹਿ ਬੂਝੇ ਕੋਈ, ਇਹ ਕਿੰਨੇ ਦਾ ਕਿਰਾਇਆ?
ਸਹੀ ਨਹੀਂ ਸਾਹਿਲ ਕਿੱਧਰ ਗਿਆ ਸਾਹਿਲ? ਹੁਣ ਉਹਦੇ ਕੋਲ ਦੇਖੀ
ਕੱਲੇ 30 ਦਾ। ਫਾਰਮ ਵਾਲੇ ਇਹ ਸੱਜਣ ਵੀ ਲੈ ਸਕਦੇ ਨੇ, ਇਹ ਬਾਈ ਹੋਰਾਂ ਕੋਲੇ ਪਕਿਆਊ ਨਹੀਂ ਹੈਗਾ ਇਹ।
ਗੋਲਡੀ। ਹੋਰ ਵੀ ਆ GuRi ਵੀਰੇ, ਇੱਕ ਗੱਲ ਹੋਰ ਆ ਵੀ ਕਈ ਵਾਰ ਹਨਾ ਦੇਖ, ਚਲੋ ਆਪਾਂ ਤਾਂ ਹੁਣ ਪੈਸੇ ਲਾਏ ਆ, ਕੋਈ ਆਪਣੇ ਨਜ਼ਦੀਕ ਦੇ ਬਾਈ ਕਈ ਵਾਰ ਚਲੋ ਪਤਾ ਨਹੀਂ ਹੁੰਦਾ ਜਾਨਵਰ ਬਹਿ ਜਾਂਦਾ ਹੁੰਦਾ ਹਨਾ, ਵੀ ਆਪਾਂ ਨੇ ਸਕੰਜਾ ਲਿਆਂਦਾਗਾ, ਕਈ ਵਾਰ ਚਲੋ ਜ਼ਰੂਰਤ ਹੁੰਦੀ ਆ ਹਨਾ, ਵੀ ਚਲੋ ਜਿਹੜਾ ਇਹਦਾ ਜਾਇਜ਼ ਕਿਰਾਇਆ ਉਹ ਲੈ ਲਿਆ ਕਰਾਂਗੇ।
ਠੀਕ ਆ ਜੀ, ਠੀਕ ਆ ਜੀ,
ਵੀ ਕਈ ਵਾਰ ਹੁਣ ਮੌਕੇ ਤੇ ਵੀਰੇ ਇਹਦੀ ਬਹੁਤ ਵਧੀਆ ਸਹੂਲਤ ਆ, ਜਿੱਦਾਂ ਹੁਣ ਆਪਣਾ 2 ਲੱਖ ਦਾ ਜਾਨਵਰ ਅੱਜ ਖਰਾਬ ਹੋਣ ਨਾਲੋਂ ਬਈ ਬਹੁਤ ਚੰਗਾ ਹੈਗਾ, ਨਾਰਮਲ ਮੰਨ ਕੇ ਜਾਨਵਰ ਖੜਾ ਹੋ ਜਾਂਦਾ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਗੱਲ। ਇਹਦੇ ਨਾਲ ਜ਼ਿਆਦਾ ਪਰੇਸ਼ਾਨ ਹੋਣ ਨਾਲ।
ਹਾਂ, ਕਿਉਂਕਿ ਹੁਣ ਆਪਣੇ ਨੇੜੇ ਤੇੜੇ ਬਾਈ ਕਈ ਵਾਰ ਕਈ ਫਾਰਮ ਵਾਲੇ ਤੋਂ ਬਾਈ ਤੋਂ ਬਿਨਾਂ ਕਿਸੇ ਕੋਲ ਹੀ ਹੁੰਦਾ, ਜ਼ਿਆਦਾ ਸਕੰਜਾ ਹੈ ਨਹੀਂ ਕਿਸੇ, ਜੇ ਹੈਗਾ ਅਗਲਾ ਦਿੰਦਾ ਨਹੀਂ।
ਠੀਕ ਆ ਜੀ, ਠੀਕ ਆ ਗੱਲ। ਕਿੰਨਾ ਕਿਰਾਇਆ ਇਹਦਾ
ਕਿਰਾਇਆ ਦਾ 500 ਰੁਪਇਆ ਬਾਈ ਦਿਹਾੜੀ ਦਾ।
ਇੱਕ ਦਿਨ ਦਾ?
ਹਾਂ, ਕਿਉਂਕਿ ਹੁਣ ਬਾਈ ਵਧੀਆ ਹੈਗਾ, ਹੁਣ ਪੈਸੇ ਵੀ ਲਾਏ ਆ, ਕਾਰਨ ਕੀ ਹੈ ਜੇ ਹੁਣ ਕਿਸੇ ਦਾ ਜਾਨਵਰ ਬੈਠਾ ਦੱਸੇ ਦੀ ਪਤਾ ਲੱਗਦਾ ਹਨਾ।
ਠੀਕ ਹੈ ਗੱਲ। ਹਾਂਜੀ ਹਾਂਜੀ। ਤੇ ਨਾਲ ਤੁਹਾਨੂੰ ਇੱਕ ਮਸ਼ੀਨ ਵੀ ਦਿਖਾਤੀ ਮੈਂ, ਕਿਉਂਕਿ ਗੇੜੀ ਗੂੜੀ ਮੋਟਰ ਵਾਲਿਆਂ ਤੋਂ ਮੰਗਣੀ ਔਖੀ ਹੋ ਜਾਂਦੀ ਆ ਜਦੋਂ ਕੋਈ ਪਸ਼ੂ ਬਹਿ ਜਾਂਦਾ, ਉਹਦੇ 'ਚ ਤਾਰਾਂ ਹੁੰਦੀਆਂ, ਤਾਰਾਂ ਚੁੱਭ ਜਾਂਦੀਆਂ ਨੇ।
ਨਾਲੇ ਵੀਰੇ ਉਹਦੇ ਨਾਲ ਖੜਾ ਵੀ ਨਹੀਂ ਹੁੰਦਾ ਜਾਨਵਰ।
ਇਹਦੇ 'ਚ ਸਿਸਟਮ ਸਾਰਾ ਵਧੀਆ ਬਣਿਆ ਹੋਇਆ, ਨਰਮ ਪੈਪ ਲੱਗੇ ਨੇ ਤੇ ਇਹ ਇੱਕ ਸਪੈਸ਼ਲਿਸਟ ਮਸ਼ੀਨ ਆ ਗਈ ਇਹਨਾਂ ਦੀ ਗਾਵਾਂ ਨੂੰ ਖੜੀਆਂ ਕਰਨ ਵਾਲੀ।
ਇਹ ਸਪੈਸ਼ਲ ਵੀਰੇ ਗਾਵਾਂ ਖਾਤਰ ਆ ਗਿਆ ਨਾ।
ਤੇ ਹੁਣ ਮਾਰਦੇ ਸੱਜਣਾ ਆ ਵੱਛੀ ਤੇ ਕੈਮਰਾ।
ਇਹ ਵੱਛੀ ਦੇ ਵੀ ਮਗਰ ਵੱਛੀ ਆ ਬਾਈ, ਤੇ ਹੈ ਪ੍ਰਮਾਤਮਾ ਵੱਲੋਂ ਜਿਵੇਂ ਮੈਂ ਕਹਿੰਦਾ ਵੀ ਬਿਊਟੀ ਕੁਈਨ ਹੀ ਆ, ਮੂੰਹ ਵਾਲੇ ਪਾਸੋਂ ਦੇਖੇਗਾ ਪਿੱਛੋਂ ਦੇਖੇਗਾ।
ਸੁੱਖ ਤਾਂ ਨਹੀਂ ਸੁੱਖ ਤਾਂ ਨਹੀਂ ਸੁੱਖ ਕੇ ਆਉਂਦਾ ਕਿਤੇ ਵੀ ਵੱਡੀਆਂ ਗਾਵਾਂ ਮੈਂ ਹੀ ਲੈ ਸਾਰੀਆਂ ਇਕੱਠੀਆਂ ਕਰਕੇ।
ਨਹੀਂ ਨਹੀਂ ਵੀਰੇ, ਦੇਖ ਵੀਰੇ ਇੱਧਰ
ਇਧਰੋਂ ਕੱਦ ਦਿਖਾਈ ਕਰੀ ਇਹਦਾ, ਫੇਸ ਕੁਆਲਿਟੀ ਤੇ ਮਾਰ ਕੇ ਕੈਮਰਾ।
ਕੱਦ ਤਾਂ GuRi ਤੇਰਾ ਕੱਲਾ ਸਰਸਰੀ ਦਿਸੂਗਾ ਵੀਰੇ।
ਤਸੱਲੀਆਂ ਕਰਾ ਕੇ ਜਾਊਂਗਾ ਹਰੇਕ ਪੱਖ ਤੋਂ ਮੈਂ, ਦੇਖਣ ਵਾਲਿਆਂ ਦੀਆਂ ਵੀ ਤੇ ਤੇਰੀਆਂ ਵੀ।
ਹਾਂ ਨਹੀਂ, ਜਾਨਵਰ ਬਈ ਬੱਚਾ ਵੀ ਮਗਰ ਬਹੁਤ ਚੰਗਾ ਵੀਰੇ।
ਤੇ ਨਾਲ ਇਹਦੇ ਵੱਛੀ ਆ, ਨਾਲ ਇਹਦੇ ਆ ਗਈ ਵੱਛੀ।
ਵੱਛੀ ਵੀਰੇ ਉਹ ਬੈਠੀ ਆ ਪਿੱਛੇ,
ਇਹ ਮੇਰਾ ਖਿਆਲ ਆ ਵੱਡੀ ਗੱਡੀ 'ਚ ਵੀ ਮਸੀਂ ਚੜੂ ਯਾਰ।
6 ਦੰਦ ਆ ਵੀਰੇ, ਬਰੀਡ ਦੇਖ, ਬਰੀਡ ਦੇਖ ਇਧਰੋਂ ਕੁਆਲਿਟੀ ਕਹਿ ਦਿੰਦਾ ਬੰਦਾ।
ਦੰਦਾਂ 'ਚ 6 ਦੰਦ ਆ। ਫੇਸ ਕੁਆਲਿਟੀ ਤੇ ਮਾਰੀ ਗਰੀ ਕੈਮਰਾ ਉਧਰਲੇ ਬੰਨੇ।
ਦੇਖ
ਬਾਹਰ ਵਾਲੀਆਂ ਗਾਵਾਂ ਨਾਲ ਦੀ ਬਰੀਡ ਹੈ ਇਹਦੀ, ਜਿੱਦਾਂ ਬਾਹਰ ਵਾਲੀਆਂ ਗਾਵਾਂ ਦੇ ਹੁੰਦੀ ਹੈ ਉਹ ਤੁਸੀਂ।
ਇਹ ਵੀਰੇ GuRi ਖਾਲੀ ਹੋ ਗਈ, ਇਹਨੂੰ ਅੱਜ ਸੂਈ ਨੂੰ ਦੂਸਰਾ ਦਿਨ ਆ।
ਹਾਂਜੀ ਠੀਕ ਹੈ ਜੀ,
ਹੁਣ ਇਸ ਟਾਈਮ ਮੰਨ ਕੇ ਵੀ ਖਾਲੀ ਹੁੰਦੀ ਦੀ 20 ਕਿਲੋ ਬੋਲੀ ਆ।
20 ਕਿਲੋ।
ਹਾਂ, ਦੁੱਧ ਇਹ ਵੱਛੀ 35-36 ਕਿਲੋ ਨਾਰਮਲ ਦੇਊਗੀ।
ਬਾਕੀ ਜੇ ਐਡੇ ਸੰਦ ਨੇ,
ਜਮਾ ਇਹਦਾ ਵਾਜਬ ਰੇਟ ਵੀਰੇ 1.25 ਲੱਖ ਰੁਪਈਆ।
ਐਡੇ ਸੰਦ ਨੇ ਨਾ 35 36 ਦਿੱਤਾ ਫਿਰ ਦੇਣਾ ਵੀ ਨਹੀਂ ਕਿਸੇ ਨੇ।
ਹਾਂ, ਜਿਵੇਂ ਹੁਣ ਮੰਨ ਲੈ ਇਹਦਾ ਵੀ ਮੰਗਣ ਨੂੰ ਅਗਲਾ ਆਮ ਤੌਰ ਤੇ ਅੱਜ ਕੱਲ੍ਹ ਇਦਾਂ ਦੀਆਂ ਗਾਵਾਂ ਦਾ 2.5-2.5 ਲੱਖ ਨਾਰਮਲ ਰੇਟ।
ਅੱਜ ਤੁਹਾਨੂੰ ਗੱਲ ਦੱਸਦਾ ਨਾ, ਇੱਕ ਵਿੱਚ ਨਾ ਆਫਰਾਂ ਵਾਲਾ ਸਿਸਟਮ ਹੀ ਆ, ਜਿਹੜੇ ਨਵੇਂ ਸੱਜਣ ਫਾਰਮ ਦਾ ਕੰਮ ਸ਼ੁਰੂ ਕਰਨ ਨੂੰ ਫਿਰਦੇ ਨੇ ਉਹ ਖਰੀਦ ਸਕਦੇ ਨੇ ਇੱਥੋਂ ਮਾਲ, ਕਿਉਂਕਿ 1.35 ਵਾਲਾ 1.35 ਕਰਿਆ ਬਾਈ, 1 ਲੱਖ ਤੇ 25, ਹਾਂ ਦੁੱਧ 35 ਲੀਟਰ ਕਿਹਾ ਬਾਈ ਨੇ ਹਨਾ।
ਨਹੀਂ, 1.25 ਲੱਖ ਰੁਪਏ ਬਈ, 25,000। ਹਾਂ, ਪਰ ਜਾਨਵਰ ਦੇਖ ਵੀਰੇ, ਆਪਾਂ ਜਾਨਵਰ ਦੇ ਰੇਟ ਉਨੇ ਕੁ ਮੰਗੇ ਨੇ। ਚਲੋ ਇਹਦਾ ਦੇਖਾ ਆਪਾਂ ਦੁਨੀਆ ਨਹੀਂ ਜਿੱਤ ਸਕਦੇ, ਬਹੁਤ ਇਦਾਂ ਵੀ ਕਹਿਣ ਵਾਲੇ ਹੋਣਗੇ ਰੇਟ ਵੱਧ ਮੰਗ ਲਿਆ।
ਠੀਕ ਆ ਗੱਲ,
ਵੀਰੇ ਕਿਸੇ ਜਾਨਵਰ ਦਾ ਵਾਜਬ ਰੇਟ ਨੇ ਅੱਜ ਦੇ ਟਾਈਮ 'ਚ, ਜਿੱਥੇ ਮਰਜ਼ੀ YouTube ਅਗਲਾ ਫਰੋਲ ਲੇ।
ਠੀਕ ਆ ਜੀ, ਉਹ ਤਾਂ ਹੈ ਜੀ।
ਹਾਂ, ਕਿਉਂਕਿ ਤੈਨੂੰ ਪਤਾ GuRi ਆਪਣਾ ਸ਼ੁਰੂ ਤੋਂ ਕੰਮ ਆ ਵੀ ਆਪਾਂ ਨਾਰਮਲੀ ਆਪਾਂ ਤੈਨੂੰ ਪਤਾ ਆਪਣੀ ਆਦਤ ਆ ਵੀ ਆਪਾਂ ਨਾਰਮਲੀ ਬਸ ਜਿਵੇਂ ਕਹਿੰਦੇ ਆਪਾਂ ਵੀ ਜਾਇਜ਼ ਨਫੇ ਵਾਲਾ ਕੰਮ ਰੱਖਦੇ ਹੁੰਦੇ ਆ ਵੀ ਲੈਣ ਵਾਲੇ ਨੂੰ ਵੀ ਨਾ ਹੋਵੇ ਦਿੱਕਤ ਹਨਾ।
ਤੇ ਕੁਆਲਿਟੀ ਦੀਆਂ ਚੀਜ਼ਾਂ ਦਿਖਾ ਰਿਹਾ ਤੁਹਾਨੂੰ, ਉਹ ਖਰੀਦ ਸਕਦੇ ਨੇ। ਠੀਕ ਹੈ ਜੀ,
ਹੁਣ ਬਰੀਡ ਕੁਆਲਿਟੀ ਵਾਲੇ ਪੱਖ ਤੋਂ ਦੇਖ ਵੀ ਕਿਸੇ ਪਾਸੇ ਨਹੀਂ ਨਿਕਲਦੇ, ਅੱਡਰ ਬੜਾ ਪਿਆਰਾ ਗਾ।
ਹਰੇਕ ਪੱਖ ਤੋਂ ਬਾਕਮਾਲ ਆ ਗਈ। ਤੇ ਆ ਜਾ ਆ ਜਾ ਗੈਰੀ, ਹੁਣ ਲਿਆ ਝੋਟੀਆਂ ਵਾਲੇ ਬੰਨੇ ਹੋਏ। ਆ ਝੋਟੀ ਦੀ ਮਾਰ ਦੇ ਪਹਿਲਾਂ ਕੈਮਰਾ,
ਇਹ ਕੱਟੀ ਥੱਲੇ ਬਾਈ ਹੁਣ 13 ਕਿਲੋ ਬੌਲੀ ਤਿਆਰ ਆ।
ਇਹਦੇ ਆਰਡਰ ਤੇ ਮਾਰ ਦੇ ਗੈਰੀ ਨੂੰ।
ਆਰਡਰ ਤਾਂ ਵੀਰੇ ਗਾਵਾਂ ਨਾਲ ਦਾ ਇਹਦਾ।
ਇਹਦਾ ਸੂਆ ਕਿਹੜਾ ਬਾਈ?
ਹਟ ਪੁੱਤ, ਮੈਂ ਤੋਰੀ ਮੋਟੇ ਹੈ ਵੀਰ। ਇਹ ਪਹਿਲਣਾ ਵੀਰ, ਪਹਿਲਣਾ ਆ ਗਈ ਕੱਟੀ।
ਸੂਆ ਕਿਹੜਾ ਇਹਦਾ? ਪਹਿਲਾ ਸੂਆ।
ਦੁੱਧ ਵੀ ਇਹ ਸੁੱਖ ਨਾਲ 16 ਕਿਲੋ ਦੁੱਧ ਨੈਟ ਦੇ ਦੂਗੀ, ਕਿਉਂਕਿ ਆਪਾਂ ਕਿਹੜਾ ਵੀਡੀਓ ਬਣਾਉਣ ਦੇ ਮਾਰੇ ਨੇ ਵੀ ਇਹਨੂੰ ਇਖੜ ਲਾਇਆ ਹੋਇਆ।
ਇੱਥੋਂ ਦਿਖਾ ਗਰੀ ਸਮਾਰ ਕੇ ਓਏ।
ਹਾਂ, ਨਾਰਮਲ ਆਰਡਰ ਆ ਇਹਦਾ ਬਿਲਕੁਲ।
ਕਿੰਨੇ ਦਿਨ ਦਾ ਸੂਆ?
ਬਾਹਰ ਕੱਢ ਲਾ ਹੈ ਵੀਰ।
ਕਿੰਨੇ ਦਿਨ ਦਾ ਸੂਆ ਇਹਦਾ?
ਇਹਦਾ ਅੱਜ ਸੂਈ ਨੂੰ ਬਾਈ 6 ਦਿਨ ਹੋ ਗਏ ਬਾਈ ਇਹਨੂੰ।
6 ਦਿਨਾਂ ਦੀ ਥੱਲੇ 13 ਕਿਲੋ।
ਹਾਂ, ਜਮਾ ਤਿਆਰ ਵੀਰੇ। ਇੱਕ ਹੋਰ ਜਗ੍ਹਾ ਆਪਣਾ, ਹਾਂ ਬਾਈ, ਚਾਹੇ ਤਾਂ ਡੰਗ ਚੋਂ ਵੀ ਜਿਹੜਾ ਜਾਨਵਰ ਸੂਇਆ।
ਦੰਦ ਦੋ ਡੰਗ ਚਬਾ ਦਾਂਗੇ।
ਬਾਕੀ ਇੱਕ ਗੱਲ ਹੋਰ ਆ ਬਾਈ, ਸਾਹਮਣੇ ਦੇਖ, ਆਪਾਂ ਕਿਹੜਾ ਕੋਈ ਤਿਆਰ ਨਹੀਂ ਕਰੀਆਂ।
ਠੀਕ ਆ ਗੱਲ। ਹਾਂਜੀ ਹਾਂਜੀ,
ਲੇਵੇ ਲੂਵੇ ਦਾ ਕਰਮ ਵਾਲੀ ਨਾ ਅੱਜ ਤੋਂ 10 ਦਿਨਾਂ ਨੂੰ, ਕਹਿਣ ਦਾ ਮਤਲਬ ਵੀ ਫੱਟੇ ਵੱਟ ਦੂ ਤੇ ਦੇ ਦਿਸੀ ਜਾਂਦੇ ਆ ਬਾਈ।
ਰਿਕਾਰਡ ਹੀ ਤੋੜ ਦੂਗੀ। ਤੇ ਬਾਕੀ ਆਰਡਰ ਇਹਦਾ ਆ ਗਿਆ ਬਿਲਕੁਲ ਫਿਕਸ। ਬੋਚ ਕੇ ਲਿਆ ਬਾਈ ਉਰਲੇ ਬੰਨੇ।
ਅੰਦਰ ਲਈ ਪੁੱਤ, ਪੋਚ ਕੇ ਲੈ ਜੀ।
ਬੱਚਾ ਕੀ ਆ ਗਿਆ ਨਾਲ ਇਹਦੇ?
ਇਹਦੇ ਮਾਰ ਕੱਟੀ ਆ ਬਾਈ।
ਨਾਲ ਵੀ ਕੱਟੀ ਆ, ਇੱਕ ਨਾਲ ਇੱਕ ਮੋਹਰਾ ਫ੍ਰੀ ਆ। ਬੋਚ ਕੇ ਬੋਚ ਕੇ, ਟਕਾਈ ਨਾ ਟਕਾਈ ਨਾ ਲੈ ਚੱਲ, ਕੋਈ ਗੱਲ ਨਹੀਂ, ਬੱਚੇ ਕਰਕੇ ਭੱਜਦੀ ਆ।
ਹੌਲੀ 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 ਪੁੱਤ, ਕੋਈ ਨਾ ਬੱਚੇ ਦੇ।
ਪਹਿਲਾ ਸੂਆ ਇਹਦਾ। ਚਬਾਈ ਦੀ ਕਿਵੇਂ ਆ?
ਚਵਾਈ ਦੀ ਬਹੁਤ ਪਿਆਰੀ ਆ, ਕੋਈ ਔਲ ਨਹੀਂ। 2 ਕੁ ਦਿਨ ਕਰੀ ਆ ਬਾਈ, ਹੁਣ ਕੋਈ ਔਲ ਨਹੀਂ, ਕੁਛ ਨਹੀਂ।
ਓਕੇ।
ਚਵਾਈ ਬਿਲਕੁਲ ਰੂੰ ਵਰਗੀ ਪੋਲੀ ਆ। ਅੱਡਰ ਵਾਲੇ ਪੱਖ ਤੋਂ ਤਾਂ ਬਾਈ ਦੇਖ ਦਿਸੀ ਜਾਂਦੀ ਆ।
ਆਰਡਰ ਇੱਕ ਗੱਲ ਆ ਸੱਜਣੋ, ਹੈਗਾ ਫੁੱਲ ਚੌੜਾ ਆਰਡਰ ਆ, ਪੂਰੀ ਚੜਾਈ ਵਾਲਾ ਆਰਡਰ ਆ ਗਿਆ।
ਦੇਖ ਫੱਟੇ ਚੱਕ ਦੂ GuRi, ਜੇ ਤੈਨੂੰ 20-25 ਦਿਨਾਂ ਨੂੰ ਚਵਾਈ ਤੇ ਆ ਗਈ, 8 ਕਿਲੋ ਟਾਈਮ ਦਾ ਦੁੱਧ ਕੱਟੀ ਦੂ।
ਤੇ ਇੱਕ ਗੱਲ ਹੋਰ ਦੱਸਦਾ ਨਾ ਵੀ ਜਾਣਕਾਰ ਸੱਜਣ ਇਹਦੇ ਆਰਡਰ ਤੋਂ ਆਈਡੀਆ ਲਾ ਲੈਣਗੇ ਵੀ ਬਾਕੀ ਪੀਸ ਦੁੱਧ ਵਾਲਾ ਇਹ।
ਬਾਕੀ ਏਰੀਆ ਬਾਈ ਤੈਨੂੰ ਪਤਾ GuRi, ਆਪਣਾ ਏਰੀਆ ਬਹੁਤ ਚੰਗਾ ਗਾ ਨਾ।
ਠੀਕ ਹੈ ਗੱਲ।
ਹਿਸਾਰ ਤੋਂ ਇੱਧਰ ਆਪਾਂ ਜਾਨਵਰ ਨਹੀਂ ਲੈਂਦੇ ਹੈਗੇ, ਤੇ ਉਧਰਲੇ ਜਾਨਵਰ ਦਾ ਵੀਰੇ ਤੈਨੂੰ ਪਤਾ ਹੀ ਆ।
ਇਹਦੇ ਪੈਸੇ ਕਿੰਨੇ ਲੈ ਲਾਂਗੇ?
ਇਹਦਾ ਰੇਟ ਬਾਈ ਜਾਇਜ਼ ਹੀ ਮੰਗਾਂਗੇ ਤੇ 1.5 ਲੱਖ ਰੁਪਏ ਦੀ ਕੱਟੀ ਦੇ।
ਇਹ ਦੇ ਦਾਂਗੇ ਪੂਰੇ 1.5 ਲੱਖ ਦੀ।
ਹਾਂ, ਪਰ ਮੰਗਾਂਗੇ ਦੇਖ ਓਨੇ ਕ ਹਨਾ ਵੀ ਜਿੰਨੇ ਕ ਲੈਣ ਵਾਲੇ ਆ।
ਆ ਸਿੰਗ ਸੁੰਗ ਇਹਦਾ ਵੀ ਬੰਦ ਆ ਗਿਆ 2 ਨੰਬਰ। ਇਹਦੀ ਬਾਡੀ ਬੂਡੀ ਵਾਲੀ ਆ ਗਈ।
ਇਹ ਕੱਟੀ ਥੱਲੇ ਹੁਣ ਬਾਈ 16 ਤੋਂ 17 ਕਿਲੋ ਤਿਆਰ ਆ।
16 ਤੋਂ 17 ਕਿਲੋ ਰੈਡੀ ਆ।
ਹਾਂ, 16 ਮੰਨ ਕੇ ਨੈਟ ਮੰਨ ਲੈ ਜਿਹੜਾ ਮਰਜ਼ੀ ਵੀਰ ਲੈਣ ਵਾਲਾ।
ਇੱਥੋਂ ਦਿਖਾ ਦੇ ਗਰੀ ਆਰਡਰ ਇਹਦਾ ਓਏ।
ਇਹਨੂੰ ਤੋੜ ਦੇ ਪੁੱਤ ਬਾਹਰ।
ਹਾਂ, ਬੋਚ ਕੇ ਬੋਚ ਕੇ ਡਰਦੀ ਆ, ਟਕਾਈ ਨਾ ਤੋੜ ਦੋ।
ਇਹਦੇ ਮਗਰ ਮੇਲ ਆ ਵੀਰੇ,
ਇਹਦੇ ਨਾਲ ਮੇਲ ਕਾਫ, ਸੂਆ ਦੂਜਾ,
ਦੂਜਾ ਸੂਆ ਵੀਰੇ, ਛਿੱਗੀ ਪਿਓਰ, 6 ਦੰਦ, ਜਮਾ ਤਿਆਰ ਆ ਬਾਈ ਹੁਣ।
6 ਦੰਦ, 16 ਕਿਲੋ ਮੰਨ ਕੇ ਆ ਜਿਓ ਤੁਸੀਂ। 16 ਕਿਲੋ ਬਾਈ ਕਹਿੰਦਾ ਠੰਡਾ ਕਰਕੇ ਲੈ ਜਾਓ। ਸਿੰਗ ਬੰਦ ਆ ਗਿਆ, ਬਾਡੀ ਆ ਗਈ ਫੁੱਲ ਵੱਡੀ, ਕੱਦ ਵੀ ਵੱਡਾ, ਲੰਬੀ ਵੀ ਪੂਰੀ ਆ ਤੇ ਸ਼ਕੀਨ ਵੀ ਫੁੱਲ ਆ।
ਚੱਲ ਪੁੱਤ ਚੱਲ। ਲੇਵੇ ਲੂਵੇ ਵਾਲੇ ਪੱਖ ਦਾ ਬਾਈ GuRi ਇੰਨੇ ਮੱਝਾਂ ਤੂੰ ਵੀ ਸਿਆਣਾਗਾ ਹਨਾ, ਇਦਾਂ ਦੇ ਬਾਜ਼ਾਰ ਤਾਂ ਮੇਲੇ 'ਚ ਲੱਗੇ ਹੁੰਦੇ ਆ ਜਿੰਨੇ ਇਹਨਾਂ ਨੂੰ ਹੁਣ ਨਹੀਂ ਥੱਲੋਂ।
ਹਾਂ, ਆਰਡਰ ਵਾਲੇ ਪੱਖ ਤੋਂ ਐ ਲੱਗੂ ਤੁਹਾਨੂੰ ਜਿਵੇਂ ਬਾਜ਼ਾਰ ਆ, ਜਦੋਂ ਥਣ ਚੈੱਕ ਕਰੋਗੇ,
ਬਰੀਕ ਵੀ ਦੇਖ ਬਾਈ, ਬਰੀਕ ਕਿੰਨੀ ਆ।
ਖਾਲੀ ਥਣ ਹਲਦੇ ਆ, ਉੱਥੇ ਤੋਂ ਤੁਹਾਨੂੰ ਆਈਡੀਆ ਹੋ ਜਾਊਗਾ।
ਕੋਈ ਨਾ ਆ ਜਾਂਦੇ ਪੁੱਤ, ਆ ਜਾਂਦੇ।
ਆ ਬੋਚ ਕੇ ਲਿਆ ਬੱਚੇ ਕਰਕੇ ਥੋੜਾ, ਕਿਉਂਕਿ ਚਵਾਈ ਦਾ ਸਮਾਂ ਹੋ ਰਿਹਾ, ਉਹਦੇ ਕਰਕੇ ਅੱਚ ਵੀ ਕਰਦੀਆਂ ਨੇ ਥੋੜੀ।
ਘੂਰਦੇ ਘੂਰਦੇ ਮਾੜੀ ਮੁਰ ਘੂਰਦੇ। ਉਹ ਬਸ ਬਸ।
ਨਾਲ ਇਹਦੇ ਆ ਗਿਆ ਮੇਲ ਕਾਫ, ਦੰਦਾਂ 'ਚ 6 ਦੰਦ, ਸੂਆ ਦੂਜਾ, 16 ਕਿਲੋ ਠੰਡਾ ਦੁੱਧ ਤਿਆਰ। ਇਹਦੇ ਪੈਸੇ ਕਿੰਨੇ ਲਵਾਂਗੇ ਪ੍ਰਦੀਪ?
ਇਹਦਾ ਬਾਈ ਲੈਣ ਦੇ 2.5 ਲੱਖ ਰੁਪਈਆ।
ਇਹਦਾ ਹੈਗਾ ਲੈਣ ਦੇਣ 2,50,000।
ਹਾਂ, ਪਰ ਚੀਜ਼ਾਂ ਬਾਈ ਜੇ ਪੈਸੇ ਮੰਗਾਂਗੇ ਤਾਂ ਨਗਮੀ ਮੰਨ ਕੇ ਨਗੀਨੇ ਦੀ ਮੰਗਾਂਗੇ, ਉਹ ਨਹੀਂ ਮੰਗਦੇ।
ਠੀਕ ਹੈ ਗੱਲ।
ਦੇਖ ਹੈ ਕਿਸੇ ਪੱਖ ਤੋਂ ਬਾਈ, ਮੈਂ ਕਿਹਾ ਜਮਾ ਚ ਬੱਚਾ ਚੋਲੇ ਛੋਟਾ ਜਿਹਾ।
ਚਬਾਈ ਦੀ ਕਿਵੇਂ ਆ ਇਹ ਬਾਈ? ਠੀਕ ਹੈ ਗੱਲ।
ਆਹ ਦੇਖ ਬਾਈ, ਜਮਾ ਸਾਫ ਆ। ਦੇਖ ਅੱਜ ਨੂੰ ਅਸਾਂ ਕੋਈ ਜੇਰ ਦੀ ਪ੍ਰੋਬਲਮ ਕੁਛ ਨਹੀਂ, ਦੇਖ ਬਿਲਕੁਲ ਸਾਫ਼ ਜਮਾ ਮਾਰ ਗਿਆ।
ਠੀਕ ਹੈ ਜੀ। ਹਾਂ, ਚਿੱਟਾ ਜਾਲਾ ਮਾਰਦੀ ਆ, ਬਿਲਕੁਲ ਸਾਫ ਆ ਝੋਟੀ, ਸਿੰਗ ਬੰਦ ਆ ਗਏ ਦੋਨਾਂ ਦੇ।
ਹਾਂ, ਤਾਂ ਹੀ ਬਾਈ ਤਾਜ਼ੀਆਂ ਕਰਕੇ ਤੇਲ ਤੂਲ ਨਹੀਂ ਲਾਇਆ ਹਨਾ।
ਠੀਕ ਹੈ ਗੱਲ।
ਬਹੁਤ ਨਿਖਰਨੀਆਂ ਬਾਈ ਯਾਰ, ਜਿਹੜਾ ਕੋਈ ਚੋਣ ਵਾਲਾ ਲੈ ਗਿਆ ਬੰਦਾ।
ਆ ਨੰਬਰ ਬੋਲ ਦਿਓ ਜੀ।
ਬਾਕੀ ਬਾਈ ਐ ਆਪਾਂ ਕਹਿੰਦਾ ਤਸੱਲੀ ਕਰਕੇ ਖਰੀਦੋ ਯਾਰ, ਆਉਂਗੇ ਏਡੀ ਦੂਰ ਪੈਸੇ ਲਾਉਂਦਾ, ਪਰ ਵੀ ਰੇਟ ਜੇ ਕੋਈ ਅੱਜ ਵੀ ਹਲੇ ਕਹੂਗਾ ਵੀ ਰੇਟ ਜ਼ਿਆਦਾ, ਫੇਰ ਵੀਰੇ ਇਦੂ ਥੱਲੇ ਦਾ ਰੱਬ ਦਾ ਨਾ।
ਠੀਕ ਹੈ ਜੀ, ਠੀਕ ਹੈ ਗੱਲ।
ਹਾਂ, 9530801956।
ਆ ਨੰਬਰ ਬੋਲ ਦਿਓ ਜੀ ਆਪਣਾ। ਆ ਨੰਬਰ ਸੱਜਣੋ ਬਾਈ ਦਾ ਸਕਰੀਨ ਤੇ ਲਾ ਦੂੰਗਾ। ਜਾਨਵਰ ਤੁਹਾਨੂੰ 20 ਤੋਂ 25 ਦਿਖਾਤੇ, ਇਹਨਾਂ ਚੋਂ ਜਿਹੜਾ ਵੀ ਪਸੰਦ ਆਊਗਾ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।